ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਇਸ ਕਲਾਸ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਇਸ ਕਲਾਸ ਵਿੱਚ ਦਸਵੀਂ ਕਲਾਸ ਗਣਿਤ ਅਧਿਆਇ ਦੋ ਬਹੁਪਦ ਦੇ ਜਿਹੜੇ ਪ੍ਰਸ਼ਨ ਆ ਉਹ ਹੱਲ ਕਰਾਂਗੇ, ਜਿਹਦੇ ਵਿੱਚ ਸਾਨੂੰ ਦੋ ਘਾਤੀ ਬਹੁਪਦ ਜਿਹੜੇ ਦਿੱਤੇ ਹੋਣਗੇ ਤੇ ਉਹਨਾਂ ਦੇ ਅਸੀਂ ਸੋਲਵ ਕਰਨਾ ਹੋਊਗਾ। ਸਵਾਲ ਸੋਲਵ ਕਰਨ ਤੋਂ ਪਹਿਲਾਂ ਅਸੀਂ ਕੁਝ ਬੇਸਿਕ ਕਨਸੈਪਟ ਆ ਜਿਹੜੇ ਉਹ ਅੱਜ ਅਸੀਂ ਇੱਥੇ ਪਹਿਲਾਂ ਕਲੀਅਰ ਕਰਾਂਗੇ। ਬਹੁਪਦ ਦਿੱਤਾ, ਬਹੁਪਦ ਨੂੰ ਆਪਾਂ ਲਿਖਦੇ ਕਿੱਦਾਂ? ਬਹੁਪਦ ਨੂੰ ਆਪਾਂ ਲਿਖਦੇ ਹਾਂ ਪੀ ਐਕਸ ਬਰਾਬਰ x ਘਟਾਓ ਦੋ। ਇੱਥੇ ਹੁਣ ਦੇਖੋ x ਦੀ ਵੱਡੀ ਤੋਂ ਵੱਡੀ ਘਾਤ ਕੀ ਆ? ਇੱਕ। ਤਾਂ ਇਹਨੂੰ ਆਪਾਂ ਬੋਲਦੇ ਹੈਗੇ ਆਂਗੇ ਰੇਖੀ ਬਹੁਪਦ। ਇਸ ਨੂੰ ਅਸੀਂ ਰੇਖੀ ਬਹੁਪਦ ਬੋਲ ਦਿੰਦੇ ਹੈਗੇ ਹਾਂ। ਘਾਤ ਦੋ ਘਟਾਓ ਚਾਰ, ਇੱਕ ਦਿੱਤਾ ਆਪਾਂ ਨੂੰ ਦੋ ਐਕਸ ਦੀ ਘਾਤ ਦੋ ਜੋੜ ਅੱਠ ਐਕਸ ਜੋੜ ਇੱਕ। ਹੁਣ ਇਹਨਾਂ ਦੋਨਾਂ ਬਹੁਪਦਾਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ x ਦੀ ਵੱਡੀ ਤੋਂ ਵੱਡੀ ਘਾਤ ਜਿਹੜੀ ਹੋਈ ਆ ਸਾਡੇ ਕੋਲੇ ਦੋ ਆ, ਤਾਂ ਇਸ ਨੂੰ ਅਸੀਂ ਲਿਖਦੇ ਹੈਗੇ ਹਾਂ ਦੋ ਦੀ ਬਹੁਪਦ। ਇਸ ਨੂੰ ਅਸੀਂ ਬੋਲਦੇ ਹਾਂ ਦੋ ਘਾਤੀ ਬਹੁਪਦ। ਹੁਣ ਅੱਗੇ ਅਸੀਂ ਇੱਕ ਬਹੁਪਦ ਲੈਂਦੇ ਹਾਂ, ਉਹਨੂੰ ਅਸੀਂ ਐਕਸਪਲੇਨ ਕਰਾਂਗੇ ਵੀ ਉਹਦੇ ਵਿੱਚ ਕੀ ਕੀ ਹੁੰਦਾ ਹੈਗਾ। ਸਭ ਤੋਂ ਪਹਿਲਾਂ ਅਸੀਂ ਲਿਖ ਲਿਆ ਦੋ ਐਕਸ ਦੀ ਘਾਤ ਦੋ ਜੋੜ ਅੱਠ ਐਕਸ ਪਲੱਸ ਇੱਕ। ਹੁਣ ਇਸ ਦੇ ਵਿੱਚ ਸਾਡੇ ਕੋਲ ਦੋ ਚੀਜ਼ਾਂ ਹੁੰਦੀਆਂ। ਸਭ ਤੋਂ ਪਹਿਲੀ ਇੱਕ ਹੁੰਦੀ ਹੈ ਚੱਲ ਤੇ ਇੱਕ ਹੁੰਦਾ ਅਚਲ। ਚੱਲ ਕੀ ਹੁੰਦੇ? ਚੱਲ ਸਾਡੇ ਕੋਲ ਇਹ ਵਾਲੇ ਹੁੰਦੇ, ਜਿਵੇਂ x ਦੀ ਘਾਤ ਦੋ ਤੇ x, ਕੋਈ ਵੀ ਜਿਹੜੀ ਕਿਸੇ ਸੰਖਿਆ ਦੇ ਨਾਲ ਵੈਲਿਊ ਲੱਗੀ ਹੁੰਦੀ ਹੈ, ਅਲਫਾਬੈਟਿਕ ਵੈਲਿਊ ਹੁੰਦੀ ਹੈ, ਜਿੱਦਾਂ x, y, z ਜੋ ਵੀ ਹੋ ਸਕਦਾ, ਇੱਥੇ s ਵੀ ਹੋ ਸਕਦਾ, z ਵੀ ਹੋ ਸਕਦਾ, p ਵੀ ਹੋ ਸਕਦਾ, ਜੋ ਵੀ ਸੰਖਿਆ ਦੇ ਨਾਲ ਇੱਥੇ ਦਿੱਤਾ ਹੋਵੇਗਾ ਉਹਨੂੰ ਅਸੀਂ ਕੀ ਬੋਲਦੇ ਹਾਂ? ਚੱਲ। ਜਿਵੇਂ ਹੁਣ x ਦੀ ਘਾਤ ਦੋ ਆ, ਇਹ ਵੀ ਇੱਕ ਚੱਲ ਆ ਤੇ ਇੱਕ x, ਸਾਡੇ ਕੋਲ ਇਹ ਕੀ ਹੋ ਗਿਆ? ਚੱਲ। ਚੱਲ ਹੁੰਦਾ ਜਿਹੜਾ ਇਸ ਦਾ ਕੋਈ ਵੀ ਮੁੱਲ ਆ ਜਿਹੜਾ ਉਹ ਨਿਸ਼ਚਿਤ ਨਹੀਂ ਹੁੰਦਾ, ਇਸ ਦਾ ਕੋਈ ਵੀ ਮੁੱਲ ਆ ਜਿਹੜਾ ਉਹ ਨਿਸ਼ਚਿਤ ਨਹੀਂ ਹੁੰਦਾ। ਇਹ ਤਾਂ ਹੋ ਗਈ ਹੁਣ ਚੱਲ ਦੀ ਗੱਲ। ਹੁਣ ਹੋ ਗਿਆ ਅਚਲ। ਅਚਲ ਕੀ ਹੁੰਦਾ? ਅਚਲ ਸਾਡੀ ਇਸ ਬਹੁਪਦ ਦੇ ਵਿੱਚ ਉਹ ਵਾਲੀ ਵੈਲਿਊ ਹੁੰਦੀ ਹੈਗੀ ਜਿਹੜੀ ਬਿਨਾਂ ਚੱਲ ਤੋਂ ਹੁੰਦੀ, ਜਿਹਦੇ ਨਾਲ ਕੋਈ ਵੀ x, y, z ਵਗੈਰਾ ਨਹੀਂ ਲੱਗਦਾ, ਜਿੱਦਾਂ ਸਾਡਾ ਇੱਕ, ਇੱਕ ਕੀ ਹੋ ਗਿਆ ਸਾਡਾ ਇੱਥੇ, ਉਹ ਹੋ ਗਿਆ ਅਚਲ। ਅਚਲ ਦੀ ਡੈਫੀਨੇਸ਼ਨ ਜੇ ਦੇਣੀ ਹੋਵੇ ਕੀ ਹੁੰਦੀ ਹੈ? ਉਹ ਚੱਲ ਤੋਂ ਬਿਨਾਂ ਜਿਹੜੀ ਸੰਖਿਆ ਹੁੰਦੀ ਹੈ ਉਸਨੂੰ ਅਚਲ ਕਿਹਾ ਜਾਂਦਾ ਹੈ। ਅਲਫਾਬੈਟਿਕ ਵੈਲਿਊ ਹੁੰਦੀ ਆ x, y, z, ਜੋ ਵੀ ਤੁਹਾਡੀ ਬਹੁਪਦ ਦੇ ਵਿੱਚ ਦਿੱਤੀ ਹੋਵੇ ਉਹਨੂੰ ਅਸੀਂ ਕਹਿੰਦੇ ਆ ਚੱਲ। ਇਸ ਤੋਂ ਬਾਅਦ ਜਿਹੜੀ ਇੱਕ ਵੈਲਿਊ ਜਿਹਦੇ ਨਾਲ ਕੋਈ ਵੀ ਵੈਲਿਊ ਨਹੀਂ ਹੁੰਦੀ, x, y, z ਤੋਂ ਬਿਨਾਂ ਵਾਲੀ ਹੁੰਦੀ ਹੈ, ਉਹਨੂੰ ਅਸੀਂ ਕਹਿੰਦੇ ਆ ਅਚਲ, ਜਿੱਦਾਂ ਸਾਡੇ ਕੋਲੇ ਇੱਕ ਆ। ਹੁਣ ਆਪਾਂ ਦੋ ਚੀਜ਼ਾਂ ਕਰ ਲਈਆਂ, ਹੁਣ ਸਾਡੇ ਕੋਲ ਰਹਿ ਕੀ ਗਿਆ? ਹੁਣ ਤੁਸੀਂ ਕਹੋ ਵੀ ਇੱਕ ਤਾਂ ਸਾਡੇ ਕੋਲ ਦੋ ਰਹਿ ਗਿਆ, ਅੱਠ ਵੀ ਰਹਿ ਗਿਆ, ਇਹ ਵੀ ਤਾਂ ਕਨਸਟੈਂਟ ਆ, ਇਹ ਵੀ ਅਚਲ ਨਹੀਂ, ਇਹ ਅਚਲ ਨਹੀਂ। ਇਹਨੂੰ ਆਪਾਂ ਕੀ ਬੋਲਦੇ ਹੈਗੇ ਆ? ਇਹਨੂੰ ਬੋਲਦੇ ਜਿੱਦਾਂ ਦੋ ਆ, ਦੋ ਕਿਹਦੇ ਨਾਲ ਲੱਗਿਆ ਹੋਇਆ? X ਦੀ ਘਾਤ ਦੋ ਦੇ ਨਾਲ। ਇਹਨੂੰ ਅਸੀਂ ਕੀ ਬੋਲਾਂਗੇ? X ਦੀ ਘਾਤ ਦੋ ਦਾ ਗੁਣਾਕ। ਇਹਨੂੰ ਅਸੀਂ ਕੀ ਬੋਲਦੇ ਹਾਂ? ਇਸ ਨੂੰ ਬੋਲਦੇ ਹਾਂ ਗੁਣਾਕ। ਅਸੀਂ ਇਹਦੀ ਡੈਫੀਨੇਸ਼ਨ ਕੀ ਲਿਖ ਸਕਦੇ ਹਾਂ? ਗੁਣਾਕ ਦੀ ਡੈਫੀਨੇਸ਼ਨ ਕੀ ਹੋਊਗੀ? ਗੁਣਾਕ ਦੀ ਚੱਲ ਦੇ ਨਾਲ ਜਿਹੜੀ ਸੰਖਿਆ ਹੁੰਦੀ ਹੈ ਉਸ ਨੂੰ ਗੁਣਾਕ ਕਿਹਾ ਜਾਂਦਾ, ਗੁਣਾਕ ਕਿਹਾ ਜਾਂਦਾ ਹੈ। ਕਿਹਦਾ ਗੁਣਾਕ ਹੁੰਦਾ ਇਹ? ਇਹ ਚੱਲ ਦਾ ਗੁਣਾਕ ਹੁੰਦਾ ਜੀ। ਜਿੱਦਾਂ ਹੁਣ ਇੱਥੇ ਅੱਠ, ਅੱਠ ਕਿਹਦਾ ਗੁਣਾਕ ਹੈ ਜੀ? X ਦਾ ਗੁਣਾਕ। X ਦਾ ਗੁਣਾਕ ਕੀ ਹੋ ਗਿਆ ਜੀ? ਅੱਠ। X ਦੀ ਘਾਤ ਦੋ ਦਾ ਗੁਣਾਕ ਕੀ ਆ? ਦੋ ਆ। X ਦਾ ਗੁਣਾਕ ਕੀ ਆ ਸਾਡੇ ਕੋਲੇ? ਅੱਠ। ਦੋ ਘਾਤੀ ਬਹੁਪਦ ਹੁੰਦਾ ਕੀ ਆ, ਉਹਦੇ ਵਿੱਚ ਕੀ ਕੀ, ਉਹਨਾਂ ਨੂੰ ਕੀ ਅਸੀਂ ਬੋਲਦੇ ਹਾਂ, ਜੇ ਸਾਨੂੰ ਇਹ ਪਤਾ ਹੋਊਗਾ ਫੇਰ ਹੀ ਅਸੀਂ ਅੱਗੇ ਸਵਾਲ ਹੱਲ ਕਰ ਸਕਦੇ ਹਾਂ। ਹੁਣ ਜੇ ਸਾਨੂੰ ਇਹ ਨਹੀਂ ਪਤਾ ਹੋਊਗਾ ਵੀ ਚੱਲ ਕੀ ਆ, ਅਚੱਲ ਕੀ ਆ, ਗੁਣਾਕ ਕੀ ਆ, ਤਾਂ ਉਹ ਤੋਂ ਬਿਨਾਂ ਹੀ ਸਵਾਲ ਹੱਲ ਨਹੀਂ ਕਰ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਤਿੰਨ ਚੀਜ਼ਾਂ ਸਾਡੇ ਕੋਲੇ ਹੁੰਦੀਆਂ ਹੈਗੀਆਂ, ਤਿੰਨ ਚੀਜ਼ਾਂ ਹੀ ਸਿੱਖੀਆਂ। ਇੱਕ ਹੁੰਦੀ ਹੈ ਸਾਡੇ ਕੋਲੇ ਅਚੱਲ ਜੀ। ਅਚੱਲ ਉਹ ਵਾਲੀ ਵੈਲਿਊ ਜਿਹਦੇ ਨਾਲ ਕੋਈ ਵੀ ਐਕਸ ਵਾਈ ਜ਼ੈਡ ਵਗੈਰਾ ਨਹੀਂ ਲੱਗਿਆ ਹੁੰਦਾ, ਕਨਸਟੈਂਟ ਵੈਲਿਊ ਹੁੰਦੀ, ਉਹਨੂੰ ਅਸੀਂ ਕਹਿੰਦੇ ਹਾਂ ਅਚੱਲ। ਇੱਕ ਹੁੰਦਾ ਚੱਲ, ਚੱਲ ਵਾਲੀ ਉਹ ਵਾਲੀ ਅਲਫਾਬੈਟਿਕ ਵੈਲਿਊ ਜਿਹਦੇ ਇੰਗਲਿਸ਼ ਸ਼ਬਦ ਐਕਸ ਵਾਈ ਜ਼ੈਡ ਜੋ ਵੀ ਹੋਊਗਾ ਉਹਨੂੰ ਅਸੀਂ ਕਹਿੰਦੇ ਹਾਂ ਚੱਲ। ਜਿੱਦਾਂ ਇਹਦੇ ਵਿੱਚ ਅਸੀਂ ਲਿਖਿਆ x ਦੀ ਘਾਤ ਦੋ ਦਾ ਗੁਣਾਕ ਸਾਡੇ ਕੋਲੇ ਕੀ ਆ? ਦੋ। X ਦਾ ਗੁਣਾਕ ਕੀ ਸਾਡੇ ਕੋਲੇ? ਅੱਠ। ਸਾਨੂੰ ਇੱਕ ਬਹੁਪਦ ਦਿੱਤਾ ਹੁੰਦਾ ਤੇ ਬਹੁਪਦ ਦੇ ਕੇ ਉਸ ਤੋਂ ਬਾਅਦ ਸਾਨੂੰ ਸਵਾਲ ਦੇ ਵਿੱਚ ਪੁੱਛਿਆ ਜਾਂਦਾ ਹੈਗਾ ਵੀ ਤੁਸੀਂ ਸਿਫਰਾਂ ਦੀ ਗਿਣਤੀ ਪਤਾ ਕਰੋ। ਸਿਫਰ ਹੁੰਦਾ ਕੀ? ਸਿਫਰ ਦਾ ਆਪਾਂ ਨੂੰ ਪਤਾ ਹੀ ਹੈ ਜ਼ੀਰੋ। ਮੰਨ ਲਓ ਮੈਨੂੰ ਇੱਕ ਬਹੁਪਦ ਦਿੱਤਾ ਪੀ x ਬਰਾਬਰ x ਦੀ ਘਾਤ ਦੋ ਘਟਾਓ ਇੱਕ। ਹੁਣ ਇਹਦੀ ਆਪਾਂ ਸਿਫਰ ਪਤਾ ਕਰਨੀ ਹੈ। ਇਹਦੀ ਸਿਫਰ ਦਾ ਮਤਲਬ ਕੀ ਹੁੰਦਾ ਵੀ ਕੋਈ ਵੀ ਉਹ ਵੈਲਿਊ, ਕੋਈ ਵੀ ਇਹ ਵਾਲਾ ਚੱਲ ਆ ਜਿਹੜਾ x ਦੀ ਘਾਤ ਦੋ ਦੀ ਵੈਲਿਊ ਆਪਾਂ ਇਹਦੇ ਵਿੱਚ ਭਰੀਏ x ਦੀ ਜਗ੍ਹਾ ਤੇ ਤਾਂ ਉਹਦਾ ਮੁੱਲ ਬਰਾਬਰ ਜ਼ੀਰੋ ਆ ਜੇ। ਮੰਨ ਲਓ ਆਪਾਂ x ਦਾ ਮੁੱਲ ਬਰਾਬਰ ਇੱਕ ਮੰਨ ਲਿਆ, ਤਾਂ ਆਪਾਂ ਇੱਥੇ ਮੁੱਲ ਭਰੀਏ x ਦੀ ਘਾਤ ਇੱਕ ਦੇ ਵਿੱਚ ਮੁੱਲ ਭਰਤਾ ਇੱਕ ਘਟਾਓ ਇੱਕ, ਇੱਕ ਨੂੰ ਇੱਕ ਨਾਲ ਗੁਣਾ ਕੀਤਾ ਤਾਂ ਕਿੰਨਾ ਆ ਗਿਆ? ਇੱਕ ਘਟਾਓ ਇੱਕ ਬਰਾਬਰ ਕੀ ਆ ਗਿਆ? ਜ਼ੀਰੋ। ਹੁਣ ਬਹੁਪਦ ਜਿਹੜਾ ਸਾਡਾ ਦਿੱਤਾ ਸੀ ਪੀ x ਬਰਾਬਰ x ਦੀ ਘਾਤ ਦੋ ਘਟਾਓ ਇੱਕ, ਇਹਦੀ ਸਿਫਰ ਪਤਾ ਕਰਨੀ। ਇਹਦੀ ਸਿਫਰ ਇੱਕ ਤਾਂ ਸਾਡੇ ਕੋਲੇ ਆ ਗਈ ਇੱਕ। ਹੁਣ ਅਸੀਂ ਲਿਖਦੇ ਹੈਗੇ ਆ ਵੀ ਦੋ ਘਾਤ ਬਹੁਪਦ ਦੀਆਂ ਵੱਧ ਤੋਂ ਵੱਧ ਸਿਫਰਾਂ ਜਿਹੜੀਆਂ ਸਿਫਰਾਂ ਕਿਹੜੀਆਂ ਉਹ ਦੋ ਹੋ ਸਕਦੀਆਂ। ਸਿਫਰਾਂ ਕਿੰਨੀਆਂ ਹੋ ਸਕਦੀਆਂ? ਦੋ ਹੋ ਸਕਦੀਆਂ ਹਨ, ਦੋ ਹੋ ਸਕਦੀਆਂ, ਇਸ ਤੋਂ ਵੱਧ ਨਹੀਂ। ਜਿਹੜਾ ਇਹ ਬਹੁਪਦ ਦਿੱਤਾ ਸੀ ਇਹਦੇ ਵਿੱਚ x ਦੀ ਘਾਤ ਦੋ ਸੀ, ਇਹਦੀਆਂ ਵੀ ਸਿਫਰਾਂ ਦੋ ਹੋਣਗੀਆਂ। ਹੁਣ ਇੱਕ ਤਾਂ ਆਪਾਂ ਕਹਿੰਦੇ ਵੀ ਇੱਕ ਆਪਾਂ ਮੰਨ ਲਈ, ਇੱਕ ਕਿੰਨੀ ਆਈ ਸੀ ਆਪਣੇ ਕੋਲੇ? X। ਹੁਣ ਦੂਸਰੀ ਕਿਵੇਂ ਪਤਾ ਕਰੀਏ? ਮੰਨ ਲਓ ਜੇ ਆਪਾਂ x ਬਰਾਬਰ ਘਟਾਓ ਇੱਕ ਭਰ ਦਈਏ, ਮੁੱਲ ਕੀ ਦਿੱਤਾ ਸਾਨੂੰ? ਘਟਾਓ ਇੱਕ ਦੀ ਘਾਤ ਦੋ ਘਟਾਓ ਇੱਕ, ਘਟਾਓ ਨੂੰ ਘਟਾਉਣਾ ਹੁਣ ਇੱਕ ਆ ਗਿਆ, ਘਟਾਓ ਇੱਕ ਤਾਂ ਬਰਾਬਰ ਜ਼ੀਰੋ ਦੇ ਆ ਗਿਆ। ਹੁਣ ਸਾਡੇ ਕੋਲ ਦੋ ਸਿਫਰਾਂ ਆ ਗਈਆਂ, ਇੱਕ ਤਾਂ ਸਾਡੇ ਕੋਲ x ਦੀ ਸਿਫਰ ਕਿਹੜੀ ਹੈਗੀ? ਇੱਕ ਤਾਂ ਇੱਕ ਆ ਗਈ, ਇੱਕ ਸਾਡੇ ਕੋਲ ਘਟਾਓ ਇੱਕ ਆ ਗਈ। ਇਹ ਅਸੀਂ ਪਤਾ ਕਰਨੀਆਂ ਹੋਣਗੀਆਂ ਅੱਗੇ ਜਾ ਕੇ ਇਹਨੂੰ ਸਵਾਲਾਂ ਨੂੰ ਅਸੀਂ ਜਦੋਂ ਹੱਲ ਕਰਾਂਗੇ। ਮੰਨ ਲਓ ਆਪਾਂ ਨੂੰ ਕੋਈ ਬਹੁਪਦ ਦੇਤਾ, ਬਹੁਪਦ ਪੀ x ਬਰਾਬਰ ਆਪਾਂ ਮੰਨ ਲਿਆ a x ਦੀ ਘਾਤ ਦੋ B x c। ਹੁਣ ਇੱਥੇ ਆਪਾਂ ਲਿਖਾਂਗੇ ਵੀ x ਦੀ ਘਾਤ ਦੋ ਦਾ ਗੁਣਾਕ ਬਰਾਬਰ a, x ਦਾ ਗੁਣਾਕ ਪਿੱਛੇ ਅਸੀਂ ਕਰਕੇ ਆਏ ਹਾਂ, ਗੁਣਾਕ ਇੱਥੇ ਹੋ ਗਿਆ b, ਅਚੱਲ ਸਾਡਾ ਕੀ ਹੋ ਗਿਆ c। ਹੁਣ ਮੰਨ ਲਓ ਇਹੀ ਸਾਨੂੰ ਬਹੁਪਦ ਦਿੱਤਾ ਹੋਇਆ, ਇਹ ਮੈਨੂੰ ਬਹੁਪਦ ਦਿੱਤਾ ਸੀ, ਮੰਨ ਲਓ ਇਸੇ ਬਹੁਪਦ ਦੀਆਂ ਆਪਾਂ ਨੂੰ ਦੋ ਸਿਫਰਾਂ ਆ ਗਈਆਂ। ਸਿਫਰਾਂ ਕਿਹੜੀਆਂ ਕਿਹੜੀਆਂ ਆ ਗਈਆਂ? ਸਿਫਰਾਂ ਆ ਗਈਆਂ, ਇੱਕ ਤਾਂ ਆ ਗਈ ਅਲਫਾ, ਇੱਕ ਆ ਗਈ ਬੀਟਾ। ਸਿਫਰਾਂ ਦਾ ਜੋੜ, ਸਿਫਰਾਂ ਦਾ ਜੋੜ ਬਰਾਬਰ ਕਾਹਦੇ ਹੁੰਦਾ? ਸਿਫਰਾਂ ਦਾ ਜੋੜ ਇੱਥੇ ਆਪਾਂ ਲੈਂਦੇ ਹਾਂ ਅਲਫਾ ਪਲੱਸ ਬੀਟਾ ਬਰਾਬਰ ਹੁੰਦਾ ਹੈ ਘਟਾਓ x ਦਾ ਗੁਣਾਕ, x ਦਾ ਗੁਣਾਕ ਬਟੇ x ਦੀ ਘਾਤ ਦੋ ਦਾ ਗੁਣਾਕ। ਇਹ ਹੋ ਗਿਆ ਸਿਫਰਾਂ ਦਾ ਜੋੜ। ਸਿਫਰਾਂ ਦੀ ਗੁਣਾ, ਸਿਫਰਾਂ ਦਾ ਗੁਣਨਫਲ, ਗੁਣਨਫਲ ਕੀ ਹੁੰਦਾ? ਗੁਣਨਫਲ ਹੁੰਦਾ ਅਲਫਾ ਗੁਣਾ ਬੀਟਾ ਬਰਾਬਰ ਕਾਹਦੇ ਹੁੰਦਾ? ਇਹ ਬਰਾਬਰ ਹੁੰਦਾ ਅਚੱਲ ਪਦ ਬਟੇ x ਦੀ ਘਾਤ ਦੋ ਦਾ ਗੁਣਾਕ। ਇਹ ਅਸੀਂ ਇਹਨਾਂ ਦੀ ਜਦੋਂ ਜਾਂਚ ਕਰਾਂਗੇ, ਮੁੱਲ ਭਰਾਂਗੇ ਅੱਗੇ ਸਵਾਲ, ਉਹਦੇ ਵਿੱਚ ਜਾ ਕੇ ਤੁਹਾਨੂੰ ਇਹ ਸਮਝ ਆਉਣਗੇ। ਕੁਝ ਬੇਸਿਕ ਕਨਸੈਪਟ ਕਰਨ ਤੋਂ ਬਾਅਦ ਹੁਣ ਦੋ ਪੁਆਇੰਟ ਦੋ ਦੇ ਜਿਹੜੇ ਸਵਾਲ ਆ ਅਸੀਂ ਉਹ ਹੱਲ ਕਰਨੇ ਆ। ਸਾਨੂੰ ਸਵਾਲ ਨੰਬਰ ਪਹਿਲੇ ਦੇ ਵਿੱਚ ਦਿੱਤਾ ਗਿਆ, ਹੇਠਾਂ ਦਿੱਤੇ ਦੋ ਘਾਤੀ ਬਹੁਪਦਾਂ ਦੇ ਦੇ ਸਿਫਰ ਪਤਾ ਕਰੋ ਅਤੇ ਸਿਫਰਾਂ ਅਤੇ ਗੁਣਾਕਾਂ ਦੇ ਵਿਚਕਾਰ ਸੰਬੰਧਾਂ ਦੀ ਸੱਚਾਈ ਦੀ ਜਾਂਚ ਕਰੋ। ਹੁਣ ਸਾਡੇ ਕੋਲ ਪਹਿਲਾ ਦਿੱਤਾ ਹੋਇਆ ਬਹੁਪਦ, ਦਿੱਤਾ ਹੋਇਆ ਬਹੁਪਦ ਅਸੀਂ ਇਹਨੂੰ ਲਿਖਦੇ ਕਿੱਦਾਂ ਹਾਂ, ਪੀ ਐਕਸ ਬਰਾਬਰ ਸਾਡੇ ਕੋਲ ਹੈ x ਦੀ ਘਾਤ ਦੋ ਘਟਾਓ ਦੋ ਐਕਸ ਘਟਾਓ ਅੱਠ। ਇਹ ਸਾਡਾ ਦਿੱਤਾ ਹੋਇਆ ਬਹੁਪਦ ਆ। ਪਰ ਸਾਡੇ ਕੋਲ ਹੁਣ ਇੱਥੇ ਜੇ ਆਪਾਂ ਇਹਦੀ ਵੈਲਿਊ ਪਤਾ ਕਰੀਏ ਵੀ ਬਰਾਬਰ ਜ਼ੀਰੋ ਆ ਜੇ, ਤੇ ਜੇ ਆਪਾਂ ਇਹਦੇ ਵਿੱਚ ਵੈਲਿਊ ਭਰ ਕੇ ਦੇਖਣ ਲੱਗ ਜਾਈਏ ਇੱਕ ਦੋ ਤਿੰਨ ਚਾਰ, ਤਾਂ ਬਹੁਤ ਟਾਈਮ ਲੱਗ ਜੂ ਫਿਰ ਤਾਂ। ਪਰ ਹੁਣ ਆਪਾਂ ਇਹਨੂੰ ਇੱਦਾਂ ਨਹੀਂ ਕਰਨਾ ਹੈ। ਆਪਾਂ ਕਰਨਾ ਕੀ ਆ, ਘਾਤੀ ਬਹੁਪਦ ਦਿੱਤਾ, ਇਹਦੇ ਜਿਹੜੇ ਸਿਫਰ ਅਸੀਂ ਪਤਾ ਕਰਨੇ ਆ, ਉਹ ਪਤਾ ਕਿਵੇਂ ਕਰਨੇ, ਉਹ ਪਤਾ ਕਰਾਂਗੇ ਅਸੀਂ ਇਸਦੇ ਗੁਣਖੰਡ ਬਣਾ ਕੇ। ਹੁਣ ਸਾਨੂੰ ਜਿਹੜਾ ਦਿੱਤਾ ਹੋਇਆ ਬਹੁਪਦ ਆ x ਦੀ ਘਾਤ ਦੋ ਘਟਾਓ ਦੋ ਐਕਸ ਘਟਾਓ ਅੱਠ, ਇਹਦੇ ਗੁਣਖੰਡ ਬਣਾਵਾਂਗੇ। ਸਭ ਤੋਂ ਪਹਿਲਾਂ ਜਦੋਂ ਗੁਣਖੰਡ ਬਣਾਉਣੇ ਆ, ਬਣਾਉਣੇ ਕਿੱਦਾਂ ਆ ਉਹ ਆਪਾਂ ਦੇਖਦੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਲੈਣਾ ਹੁੰਦਾ ਇਹ ਵਾਲਾ ਚੱਲ x ਦੀ ਘਾਤ ਦੋ ਜੋ ਵੀ ਪਿਆ ਹੋਵੇ, x ਦੀ ਘਾਤ ਦੋ ਗੁਣਾ ਅੱਠ, ਜਿਹੜਾ ਸਾਡਾ ਅਚੱਲ ਹੁੰਦਾ ਲਾਸਟ ਵਾਲਾ। ਜੇ ਇਹਨਾਂ ਦੀ ਅਸੀਂ ਗੁਣਾ ਕਰੀਏ ਤਾਂ ਇਹ ਬਣ ਗਿਆ ਸਾਡੇ ਕੋਲੇ ਦੋ ਦੀ ਘਾਤ ਅੱਠ, ਤਾਂ ਇਹ ਸਾਡੇ ਕੋਲੇ ਬਣ ਗਿਆ, ਇਹਨੂੰ ਇੱਦਾਂ ਲਿਖ ਦਿੰਦੇ ਆ ਅੱਠ ਐਕਸ ਦੀ ਘਾਤ ਦੋ, ਠੀਕ ਹੈ ਜੀ। ਫਿਰ ਜਦੋਂ ਸਾਡੇ ਕੋਲ ਇਹ ਵਾਲੀ ਇਹਨਾਂ ਦੋਨਾਂ ਦੀ ਗੁਣਾ ਕਰਕੇ ਦੇਖ ਲਈ ਤਾਂ ਸਾਡੇ ਕੋਲ ਇਹ ਬਣ ਗਈ। ਤਾਂ ਫਿਰ ਜਿਹੜਾ ਸਾਡਾ ਮਿੱਡ ਦੇ ਵਿੱਚ ਦੋ ਐਕਸ ਪਿਆ ਗਾ, ਇਹਨੂੰ ਅਸੀਂ ਇਹੋ ਜਿਹੇ ਦੋ ਭਾਗਾਂ ਦੇ ਵਿੱਚ ਤੋੜਨਾ ਹੁੰਦਾ ਵੀ ਜੇ ਇਹਦਾ ਜੋੜ ਕਰੀਏ ਤਾਂ ਇਹ ਦੋ ਬਣ ਜੇ, ਜੇ ਇਹਦੀ ਗੁਣਾ ਕਰੀਏ ਤਾਂ ਇਹ ਅੱਠ ਘਟਾਓ ਦੇ ਬਣ ਜਾਣ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵੀ ਅੱਠ ਹੁਣ ਬਣਦੇ ਕਿਵੇਂ ਕਿਵੇਂ। ਜੇ ਹੁਣ ਆਪਾਂ ਅੱਠ ਬਣਾਈਏ, ਅੱਠ ਗੁਣਾ ਇੱਕ ਬਰਾਬਰ ਅੱਠ ਬਣ ਗਿਆ। ਪਰ ਜੇ ਹੁਣ ਅੱਠ ਤੇ ਇੱਕ ਦੀ ਜੋੜ ਕਰ ਦਈਏ ਤਾਂ ਆਪਣੇ ਕੋਲ ਕਿੰਨੇ ਬਣ ਗਏ? ਤਾਂ ਨੌ ਬਣ ਗਏ, ਇਹ ਵੀ ਨਹੀਂ ਆਉਂਦਾ। ਹੁਣ ਜੇ ਆਪਾਂ ਅੱਠ ਗੁਣਾ ਘਟਾਓ ਇੱਕ ਕਰ ਦਈਏ, ਫਿਰ ਇਹ ਘਟਾਓ ਦੇ ਅੱਠ ਤਾਂ ਬਣ ਗਏ, ਪਰ ਜੇ ਹੁਣ ਇੱਕ ਜੋੜ ਕਰੀਏ ਤਾਂ ਘਟਾਓ ਇਹ ਆਪਣੇ ਕੋਲ ਸੱਤ ਬਣ ਗਏ, ਇਹ ਵੀ ਨਹੀਂ ਆਉਂਦਾ। ਜੇ ਹੁਣ ਆਪਾਂ ਦੋ ਗੁਣਾ ਘਟਾਓ ਚਾਰ ਕਰੀਏ ਤਾਂ ਘਟਾਓ ਦੇ ਕਿੰਨੇ ਬਣਦੇ ਆ ਆਪਣੇ ਕੋਲੇ? ਅੱਠ ਬਣਦੇ ਆ। ਹੁਣ ਜੇ ਇਹਨਾਂ ਦਾ ਆਪਾਂ ਜੋੜ ਕਰੀਏ ਤਾਂ ਆਪਾਂ ਘਟਾਓ ਦੇ ਦੋ ਬਣਦੇ ਆ। ਤਾਂ ਆਪਾਂ ਜਿਹੜੇ ਦੋ ਨੰਬਰ ਲੱਭਦੇ ਸੀ, ਉਹ ਆਪਣੇ ਨੰਬਰ ਕਿਹੜੇ ਕਿਹੜੇ ਬਣ ਗਏ? ਉਹ ਆਹ ਨੰਬਰ ਬਣ ਗਏ। ਕਿਹੜੇ ਬਣ ਗਏ? ਘਟਾਓ ਚਾਰ ਤੇ ਦੋ। ਇਹਨਾਂ ਨੂੰ ਆਪਾਂ ਨੇ ਇੱਥੇ ਲਿਖ ਲੈਣਾ ਹੈਗਾ। ਘਟਾਓ x ਦੀ ਘਾਤ ਦੋ, ਇਹਨੂੰ ਉੱਦਾਂ ਹੀ ਲਿਖਣਾ ਹੈ, ਘਟਾਓ ਚਾਰ, ਜਿਹੜੇ ਆਪਾਂ ਇੱਥੇ ਦੋ ਨੰਬਰ ਲੱਭੇ ਸੀ ਇਹਨਾਂ ਨਾਲ x ਲਾ ਦੇਣਾ ਹੈਗਾ। ਘਟਾਓ ਚਾਰ x ਫਿਰ ਜੋੜ ਦੋ x ਘਟਾਓ ਅੱਠ। ਅਗਲਾ ਸਟੈਪ, ਅਗਲੇ ਸਟੈਪ ਦੇ ਵਿੱਚ ਆਪਾਂ ਲਿਖਣਾ ਹੈਗਾ, ਇੱਥੇ ਹੈਗਾ ਆਪਣੇ ਕੋਲ x ਦੀ ਘਾਤ ਦੋ, ਇਹਦੇ ਕੋਲ ਹੈਗਾ x, ਚਾਰ ਕੋਲ ਇਕੱਲਾ ਚਾਰ x। ਤਾਂ ਆਪਾਂ ਇੱਥੋਂ ਇੱਕ x ਬਾਹਰ ਕੱਢ ਲੈਣਾ, ਇੱਕ x ਅੰਦਰ ਲੈ ਜਾਣਾ ਹੈਗਾ। ਇਹ ਬਣ ਗਿਆ, ਇਹਦੇ ਵਿੱਚੋਂ ਦੋ x ਦੀ ਘਾਤ ਦੋ ਸੀ ਤਾਂ ਦੋ ਦੇ ਵਿੱਚੋਂ ਇਹਦੇ ਵਿੱਚੋਂ ਦੋ x ਸੀ, ਇੱਕ x ਬਾਹਰ ਕੱਢ ਲਿਆ, ਇੱਕ ਸਾਡਾ ਅੰਦਰ ਰਹਿ ਗਿਆ। ਹੁਣ ਜੇ ਆਪਾਂ ਇੱਥੇ ਦੇਖੀਏ ਤਾਂ ਇੱਥੋਂ ਆਪਾਂ ਇੱਕ x ਬਾਹਰ ਰਹਿ ਗਿਆ ਤੇ ਇੱਥੇ ਇਕੱਲਾ ਕੀ ਰਹਿ ਗਿਆ? ਚਾਰ ਰਹਿ ਗਿਆ। ਤਾਂ ਉਹਨੂੰ ਆਪਾਂ ਇੱਥੇ ਚਾਰ ਇੱਦਾਂ ਹੀ ਲਿਖ ਦੇਣਾ ਹੈਗਾ। ਚਾਰ ਲਿਖ ਲਿਆ। ਜੋੜ ਦੋ ਜੋੜ ਦੇ ਜਿਹੜੇ ਉਹ ਅਸੀਂ ਬਾਹਰ ਕੱਢ ਲੈਣੇ ਇਹਦੇ ਵਿੱਚੋਂ। ਜਦੋਂ ਦੋ ਅਸੀਂ ਜੋੜ ਦੇ ਬਾਹਰ ਕੱਢ ਲਏ ਤਾਂ ਸਾਡੇ ਕੋਲੇ ਇੱਥੇ ਰਹਿ ਕੀ ਗਿਆ? X ਰਹਿ ਗਿਆ ਇਕੱਲਾ, x ਲਿਖਤਾ। ਇੱਥੋਂ ਅਸੀਂ ਦੋ ਬਾਹਰ ਕੱਢ ਲਏ ਤਾਂ ਇੱਥੇ ਸਾਡੇ ਕੋਲੇ ਜੇ ਆਪਾਂ ਇਹਨੂੰ ਗੁਣਾ ਕਰਾਂਗੇ ਅੰਦਰ ਤਾਂ ਚਾਰ ਬਣ ਜਾਣਗੇ, ਇੱਥੋਂ ਦੋ ਬਾਹਰ ਕੱਢ ਲਏ ਤਾਂ ਸਾਡੇ ਕੋਲ ਕੀ ਰਹਿ ਗਏ? ਚਾਰ। ਹੁਣ ਇਹਨਾਂ ਦੋਨਾਂ ਦੇ ਵਿੱਚੋਂ ਆਪਣੇ ਕੋਲੇ ਤੇ x ਘਟਾਓ ਚਾਰ ਸਾਂਝਾ, ਤਾਂ ਆਪਾਂ x ਘਟਾਓ ਚਾਰ ਆਪਾਂ ਬਾਹਰ ਕੱਢ ਲਿਆ, ਰਹਿ ਕੀ ਗਿਆ ਆਪਣੇ ਕੋਲੇ? X ਤੇ ਹੈ, ਤਾਂ ਇੱਥੇ ਲਿਖ ਦਾਂਗੇ ਜੋੜ ਦੋ x। ਤਾਂ ਸਾਡੇ ਕੋਲ ਸਿਫਰਾਂ ਕੀ ਬਣ ਗਈਆਂ? ਹੁਣ ਅਸੀਂ ਲਿਖ ਸਕਦੇ ਹਾਂ ਸਾਡੇ ਕੋਲ ਸਿਫਰਾਂ ਕਿਹੜੀਆਂ ਕਿਹੜੀਆਂ ਬਣ ਗਈਆਂ। ਸਿਫਰਾਂ ਬਣ ਗਈਆਂ, ਇੱਕ ਤਾਂ ਸਾਡੇ ਕੋਲ ਜਾਂ ਤਾਂ x ਘਟਾਓ ਚਾਰ ਬਰਾਬਰ ਜ਼ੀਰੋ ਕਰ ਲਓ, ਜਾਂ x ਜੋੜ ਦੋ ਬਰਾਬਰ ਜ਼ੀਰੋ ਕਰ ਲਓ। ਹੁਣ ਇੱਥੋਂ ਜ਼ੀਰੋ ਕਹਿ ਕੇ ਜੇ ਬਰਾਬਰ ਜ਼ੀਰੋ ਆ ਤਾਂ x ਘਟਾਓ ਬਰਾਬਰ ਇਹ ਚਾਰ ਆ ਜਿਹੜਾ ਉੱਧਰ ਜਾ ਕੇ ਜੋੜ ਦਾ ਚਾਰ, ਜਾਂ x ਜੋੜ ਦੋ x ਬਰਾਬਰ ਇਹ ਘਟਾਓ ਦਾ ਉੱਧਰ ਜਾ ਕੇ ਦੋ ਘਟਾਓ ਦੇ ਬਣ ਜਾਣਗੇ। ਹੁਣ ਜਿਹੜਾ ਸਾਡੇ ਕੋਲ ਦਿੱਤਾ ਹੋਇਆ ਬਹੁਪਦ ਸੀਗਾ px ਬਰਾਬਰ x ਦੀ ਘਾਤ ਦੋ ਘਟਾਓ ਦੋ x ਘਟਾਓ ਅੱਠ ਦੀਆਂ ਸਿਫਰਾਂ ਸਿਫਰਾਂ ਬਰਾਬਰ ਕਿਹੜੀਆਂ ਕਿਹੜੀਆਂ ਆ ਗਈਆਂ ਸਾਡੇ ਕੋਲੇ? ਇੱਕ ਆ ਗਈ ਸਾਡੇ ਕੋਲੇ ਚਾਰ, ਇੱਕ ਆ ਗਈ ਘਟਾਓ ਦੋ। ਇਹ ਤਾਂ ਆ ਗਈਆਂ ਸਾਡੇ ਕੋਲੇ ਦੋ ਸਿਫਰਾਂ। ਪਿੱਛੇ ਅਸੀਂ ਪੜ੍ਹ ਕੇ ਆਏ ਵੀ ਹੁਣ ਆ ਗਈਆਂ ਸਿਫਰਾਂ ਦੀ ਜਾਂਚ, ਸਿਫਰਾਂ ਦਾ ਗੁਣਾਂਕ ਦੇ ਵਿਚਕਾਰ ਸੰਬੰਧਾਂ ਦੀ ਜਾਂਚ ਕਰੋ। ਹੁਣ ਜਾਂਚ ਜਾਂਚ ਦੇ ਵਿੱਚ ਅਸੀਂ ਪਿੱਛੇ ਪੜ੍ਹ ਕੇ ਆਏ ਹਾਂ ਵੀ ਜਦੋਂ ਅਸੀਂ ਦੋ ਸਿਫਰਾਂ ਪਤਾ ਕਰ ਲੈਂਦੇ ਹਾਂ ਤਾਂ ਉਹਦੇ ਵਿੱਚ ਅਸੀਂ ਜਾਂਚ ਕਿਵੇਂ ਕਰਦੇ ਹਾਂ। ਜਾਂਚ ਦੇ ਵਿੱਚ ਅਸੀਂ ਲਿਖਦੇ ਹਾਂ, ਸਭ ਤੋਂ ਪਹਿਲਾਂ ਜਾਂਚ ਦਾ ਸਾਡਾ ਫਾਰਮੂਲਾ ਸਿਫਰਾਂ ਦਾ ਜੋੜ। ਸਿਫਰਾਂ ਦਾ ਜੋੜ, ਸਿਫਰਾਂ ਦਾ ਜੋੜ ਕੀ? ਸਿਫਰਾਂ ਦਾ ਜੋੜ ਸਾਡੇ ਕੋਲ ਹੁੰਦਾ ਗਾ ਜੋ ਸਾਡੀਆਂ ਸਿਫਰਾਂ ਆ ਜਾਂਦੀਆਂ, ਸਿਫਰਾਂ ਸਾਡੀਆਂ ਕਈਆਂ ਚਾਰ ਜੋੜ ਘਟਾਓ ਦੋ, ਠੀਕ ਆ, ਬਰਾਬਰ ਹੋਣਾ ਚਾਹੀਦਾ ਸਾਡਾ ਸਿਫਰਾਂ ਦਾ ਜੋੜ ਤੇ ਬਰਾਬਰ ਕਾਹਦੇ ਹੋਣਾ ਚਾਹੀਦਾ ਸਾਡਾ? ਬਰਾਬਰ ਹੋਣਾ ਚਾਹੀਦਾ ਘਟਾਓ x ਦਾ ਗੁਣਾਂਕ ਬਟਾ x ਦੀ ਘਾਤ ਦੋ ਦਾ ਗੁਣਾਂਕ। ਇੱਥੇ ਸਾਡੇ ਕੋਲ ਆ ਗਿਆ ਸਿਫਰਾਂ ਦਾ ਜੋੜ ਚਾਰ ਘਟਾਓ ਦੋ ਬਰਾਬਰ ਸਿਫਰਾਂ ਦਾ ਗੁਣਾਂਕ ਘਟਾਓ x ਦਾ ਫਾਰਮੂਲੇ ਵਾਲਾ ਲੱਗ ਗਿਆ। ਹੁਣ x ਦਾ ਗੁਣਾਂਕ ਸਾਡੇ ਕੋਲ ਕੀ ਆ? X ਦਾ ਗੁਣਾਂਕ ਸਾਡੇ ਕੋਲ ਹੈਗਾ ਦੋ, ਘਟਾਓ ਦੋ, ਉਹ ਅਸੀਂ ਲਗਾ x ਦਾ ਗੁਣਾਂਕ ਘਟਾਓ ਦੋ ਬਟੇ ਸਾਡੇ ਕੋਲ x ਦੀ ਘਾਤ ਦੋ ਦਾ ਗੁਣਾਂਕ ਕੀ ਹੈ ਸਾਡੇ ਕੋਲ ਇੱਕ, ਉਹਦੀ ਵੈਲਿਊ ਅਸੀਂ ਇੱਕ ਭਰਤੀ। ਤਾਂ ਇੱਥੇ ਸਾਡੇ ਕੋਲ ਜਦੋਂ ਚਾਰ ਦੇ ਵਿੱਚੋਂ ਅਸੀਂ ਦੋ ਘਟਾਤੇ ਤਾਂ ਸਾਡੇ ਕੋਲ ਬਚ ਗਈ ਦੋ ਬਰਾਬਰ, ਇੱਧਰ ਘਟਾਓ ਘਟਾਓ ਜੋੜ ਦੇ ਦੋ ਬਟਾ ਇੱਕ ਤੇ ਇੱਧਰੋਂ ਵੀ ਦੋ ਬਰਾਬਰ ਦੋ, ਤਾਂ ਇਹ ਸਾਡਾ ਕੀ ਆ ਗਿਆ? ਬਰਾਬਰ ਆ ਗਿਆ। ਇਹ ਕੀ ਹੋ ਗਿਆ ਸਾਡਾ? ਸਹੀ ਹੋ ਗਿਆ। ਹੁਣ ਅਗਲਾ ਅਸੀਂ ਕਰਦੇ ਹਾਂ ਜੀ ਸਿਫਰਾਂ ਦਾ ਗੁਣਨਫਲ। ਸਿਫਰਾਂ ਦਾ ਗੁਣਨਫਲ, ਸਿਫਰਾਂ ਦਾ ਗੁਣਨਫਲ ਦੇ ਵਿੱਚ ਕੀ ਹੁੰਦਾ? ਸਿਫਰਾਂ ਦਾ ਗੁਣਨਫਲ ਚਾਰ ਗੁਣਾ ਘਟਾਓ ਦੋ ਬਰਾਬਰ ਅਚੱਲ। ਅਚੱਲ ਸਾਡੇ ਕੋਲੇ ਕੀ ਹੈ ਜੀ? ਅਚੱਲ ਹੈਗਾ ਸਾਡੇ ਕੋਲੇ ਅੱਠ, ਤਾਂ ਘਟਾਓ ਅੱਠ ਬਟੇ x ਦਾ ਗੁਣਾਂਕ ਸਾਡੇ ਕੋਲੇ ਆ ਗਿਆ ਜੀ ਇੱਕ। ਜੇ ਹੁਣ ਇਹਨਾਂ ਦੋਨਾਂ ਦੀ ਗੁਣਾ ਕਰੀਏ, ਸਾਡੇ ਕੋਲੇ ਘਟਾਓ ਆ ਗਿਆ ਅੱਠ, ਤੇ ਇੱਧਰੋਂ ਵੀ ਜੇ ਅਸੀਂ ਇਹਨਾਂ ਦੀ ਗੁਣਾ ਕਰ ਲਈਏ ਤਾਂ ਸਾਡੇ ਕੋਲੇ ਇਹ ਇੱਕ ਲਾਓ ਚਾਹੇ ਨਾ, ਤਾਂ ਸਾਡੇ ਕੋਲੇ ਘਟਾਓ ਤੇ ਇਹ ਵੀ ਸਾਡੇ ਕੋਲੇ ਕੀ ਆ ਗਿਆ? ਸਹੀ ਆ ਗਿਆ। ਇਸ ਕਰਕੇ ਇਹ ਸਾਡਾ ਜਿਹੜਾ ਪਹਿਲਾ ਸਵਾਲ ਸੀਗਾ ਉਹ ਸਾਡਾ ਇੱਥੇ ਸੋਲਵ ਹੋ ਚੁੱਕਿਆ। ਅਗਲਾ ਹੋ ਗਿਆ ਸਾਡਾ ਦੂਸਰਾ ਸਵਾਲ। ਦੂਸਰਾ ਸਵਾਲ ਹੈਗਾ ਸਾਡਾ ਪੀ ਐਕਸ, ਪੀ ਐਕਸ ਦੀ ਥਾਂ ਤੇ ਐਸ ਭਰ ਦਾਂਗੇ, ਬਰਾਬਰ ਚਾਰ ਐਸ ਦੀ ਘਾਤ ਦੋ ਘਟਾਓ ਚਾਰ ਐਸ ਜੋੜ ਇੱਕ। ਤਾਂ ਇੱਥੇ ਅਸੀਂ ਚਾਰ ਐਸ ਦੀ ਘਾਤ ਦੋ, ਹੁਣ ਚਾਰ ਐਸ ਦੀ ਘਾਤ ਦੋ ਗੁਣਾ ਇੱਕ ਨੂੰ ਜਦੋਂ ਅਸੀਂ ਗੁਣਾ ਕੀਤੀ ਤਾਂ ਸਾਡੇ ਕੋਲੇ ਬਣ ਗਿਆ ਚਾਰ ਐਸ ਦੀ ਘਾਤ ਦੋ। ਤਾਂ ਹੁਣ ਅਸੀਂ ਜਿਹੜਾ ਸਾਡਾ ਚਾਰ ਆ ਮਿਡ ਵਾਲਾ, ਇਹਨੂੰ ਅਸੀਂ ਦੋ ਭਾਗਾਂ ਦੇ ਵਿੱਚ ਤੋੜ ਲੈਣਾ ਵੀ ਗੁਣਾ ਕਰੀਏ ਚਾਰ ਐਸ ਦੀ ਘਾਤ ਦੋ ਆ ਜੇ, ਜੇ ਜੋੜ ਕਰੀਏ ਤਾਂ ਸਾਡੇ ਕੋਲੇ ਚਾਰ ਐਸ ਬਣ ਜਾਣ। ਤਾਂ ਇਸ ਨੂੰ ਤੋੜਿਆ ਤਾਂ ਸਾਡੇ ਕੋਲ ਦੋ ਅੱਖਰ ਬਣ ਗਏ, ਦੋ ਗੁਣਾ ਦੋ ਘਟਾਓ ਦੇ ਬਣ ਜੋੜ ਦੇ ਬਣਨੇ ਚਾਹੀਦੇ, ਦੋ ਗੁਣਾ ਦੋ ਘਟਾਓ ਦੀ ਨੂੰ ਗੁਣਾ ਕਰੀਏ ਤਾਂ ਘਟਾਓ ਜੋੜ ਦੇ ਚਾਰ ਬਣ ਗਏ, ਤਾਂ ਸਾਡੇ ਕੋਲੇ ਬਣ ਗਏ ਦੋ ਘਟਾਓ ਦੋ। ਇਹ ਸਾਡੇ ਕੋਲ ਟੋਟੇ ਬਣ ਗਏ, ਤਾਂ ਉਹਨਾਂ ਨੂੰ ਅਸੀਂ ਇੱਥੇ ਲਿਖ ਦੇਣਾ ਦੋ ਘਟਾਓ ਐਸ, ਦੋ ਘਟਾਓ ਐਸ ਜੋੜ ਇੱਕ। ਫਿਰ ਅਗਲੇ ਸਟੈਪ ਦੇ ਵਿੱਚ ਅਸੀਂ ਇੱਥੇ ਸਾਡੇ ਕੋਲੇ ਚਾਰ ਐਸ ਦੀ ਘਾਤ ਦੋ ਬਣ ਗਿਆ, ਇਹਦੇ ਵਿੱਚੋਂ ਅਸੀਂ ਦੋ ਐਸ ਬਾਹਰ ਕੱਢ ਲਿਆ ਤੇ ਦੋ ਐਸ ਅਸੀਂ ਅੰਦਰ ਰੱਖ ਲਿਆ ਬਰੈਕਟ ਦੇ ਵਿੱਚ, ਘਟਾਓ। ਹੁਣ ਜਦੋਂ ਇਸ ਤੋਂ ਅਸੀਂ ਦੋ ਐਸ ਬਾਹਰ ਕੱਢ ਲਿਆ ਤਾਂ ਇੱਥੇ ਕੀ ਰਹਿ ਗਿਆ ਜੀ? ਇੱਕ। ਇੱਥੇ ਸਾਡੇ ਕੋਲ ਰਹਿ ਗਿਆ ਘਟਾਓ ਇੱਕ, ਘਟਾਓ ਇੱਕ ਅਸੀਂ ਇੱਥੋਂ ਬਾਹਰ ਕੱਢ ਲਿਆ, ਜੋੜ ਬਰੈਕਟ, ਇੱਥੇ ਸਾਡੇ ਕੋਲੇ ਦੋ ਐਸ ਅੰਦਰ ਰਹਿ ਗਿਆ। ਜਦੋਂ ਅਸੀਂ ਇੱਥੋਂ ਘਟਾਓ ਬਾਹਰ ਕੱਢ ਲਿਆ ਤਾਂ ਇੱਥੇ ਰਹਿ ਗਈ ਘਟਾਓ ਇੱਕ, ਕਿਉਂਕਿ ਜੇ ਅਸੀਂ ਜੋੜ ਹੈ ਇੱਥੇ ਤੇ ਜੋੜ ਦੇ ਵਿੱਚੋਂ ਘਟਾਓ ਅਸੀਂ ਬਾਹਰ ਕੱਢ ਲਈ ਤਾਂ ਸਾਡੇ ਕੋਲ ਅੰਦਰ ਵੀ ਘਟਾਓ ਰਹਿ ਗਈ। ਇੱਥੇ ਸਾਡੇ ਕੋਲੇ ਹੁਣ ਇਹਨਾਂ ਦੋਨਾਂ ਦੇ ਵਿੱਚ ਆਹ ਸਾਂਝਾ ਬਣ ਗਿਆ, ਸਾਡੇ ਕੋਲੇ ਸਾਂਝਾ ਸਾਡੇ ਕੋਲੇ ਬਣ ਗਿਆ ਦੋ ਐਸ ਘਟਾਓ ਇੱਕ, ਅਸੀਂ ਇਹ ਕੱਢ ਲਿਆ।
ਜਦੋਂ ਇੱਥੋਂ ਕੱਢ ਲਏ ਤਾਂ ਇੱਥੋਂ ਸਾਡੇ ਕੋਲ ਰਹਿ ਗਏ ਦੋ, ਇੱਥੇ ਸਾਡੇ ਕੋਲ ਰਹਿ ਗਏ ਦੋ ਐਸ, ਤੇ ਇੱਥੋਂ ਆ ਗਿਆ ਘਟਾਓ ਇੱਕ। ਇਹ ਸਾਡੇ ਲਈ ਆ ਗਈਆਂ ਸਿਫਰਾਂ। ਜੇਕਰ ਹੁਣ ਇਹ ਸਿਫਰਾਂ ਨੇ ਇਹਨਾਂ ਨੂੰ ਬਰਾਬਰ ਜ਼ੀਰੋ ਤੇ ਰੱਖ ਲਈਏ, ਦੋ ਐਸ ਘਟਾਓ ਇੱਕ ਬਰਾਬਰ ਜ਼ੀਰੋ ਜਾਂ ਦੋ ਐਸ ਘਟਾਓ ਇੱਕ ਬਰਾਬਰ ਜ਼ੀਰੋ, ਇਹ ਤਾਂ ਦੋਨੇ ਸੇਮ ਹੀ ਨੇ। ਤਾਂ ਇੱਥੋਂ ਦੋ ਐਸ ਤਾਂ ਇਹ ਇੱਕ ਜਾ ਕੇ ਉੱਧਰ ਜੋੜ ਦਾ ਹੋ ਗਿਆ, ਐਸ ਇੱਧਰ ਰਹਿ ਗਿਆ ਤਾਂ ਬਟੇ 'ਚ ਇੱਕ ਬਟਾ ਦੋ। ਤਾਂ ਸਾਡੇ ਕੋਲੇ ਦਿੱਤੇ ਹੋਏ ਬਹੁਪਦ, ਜਿਹੜਾ ਬਹੁਪਦ ਦਿੱਤਾ ਗਿਆ ਸੀ ਪੀ ਐਸ ਚਾਰ ਐਸ ਦੀ ਘਾਤ ਦੋ ਘਟਾਓ ਚਾਰ ਐਸ ਜੋੜ ਇੱਕ ਦੀਆਂ ਸਿਫਰਾਂ ਸਿਫਰਾਂ ਸਾਡੇ ਕੋਲ ਕੀ ਆ ਇੱਕ ਬਟਾ ਦੋ, ਇੱਕ ਬਟਾ ਦੋ। ਇਹ ਆ ਗਈਆਂ ਜਿਹੜੀਆਂ ਸਾਡੀਆਂ ਸਿਫਰਾਂ। ਜਿਹੜਾ ਪਹਿਲਾਂ ਸਾਨੂੰ ਕਿਹਾ ਗਿਆ ਸੀ ਦੋ ਘਾਤੀ ਬਹੁਪਦ ਦੀਆਂ ਸਿਫਰਾਂ ਪਤਾ ਕਰੋ, ਸਿਫਰਾਂ ਅਸੀਂ ਹੁਣ ਪਤਾ ਕਰ ਲਈਆਂ। ਹੁਣ ਅਸੀਂ ਕੀ ਕਰਨੀ ਹੈ? ਜਾਂਚ। ਜਾਂਚ ਜਾਂਚ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਲਿਖਦੇ ਹਾਂ ਸਿਫਰਾਂ ਦਾ ਜੋੜ। ਸਿਫਰਾਂ ਦਾ ਜੋੜ ਬਰਾਬਰ ਸਾਡੇ ਕੋਲ ਸਿਫਰਾਂ ਦਾ ਜੋੜ, ਤਾਂ ਸਿਫਰਾਂ ਸਾਡੇ ਕੋਲ ਆ ਗਈਆਂ ਦੋ, ਇੱਕ ਬਟਾ ਦੋ ਜੋੜ ਇੱਕ ਬਟਾ ਦੋ ਬਰਾਬਰ ਅਸੀਂ ਕੀ ਰੱਖਦੇ ਹੁੰਦੇ ਹਾਂ ਜੀ? ਘਟਾਓ x ਦਾ ਗੁਣਾਂਕ ਸਾਡੇ ਕੋਲ ਕੀ ਹੈ ਜੀ ਹੁਣ? ਚਾਰ। X ਦਾ ਗੁਣਾਂਕ ਸਾਡੇ ਕੋਲ ਹੈਗਾ ਚਾਰ, ਉਹ ਅਸੀਂ ਇੱਥੇ ਭਰ ਦੇਣਾ ਹੈਗਾ ਚਾਰ ਬਟੇ x ਦੀ ਘਾਤ ਦੋ ਦਾ ਗੁਣਾਂਕ। X ਦੀ ਘਾਤ ਦੋ ਦਾ ਗੁਣਾਂਕ ਕੀ ਹੈ ਸਾਡੇ ਕੋਲ? ਚਾਰ, ਇਹਨੂੰ ਅਸੀਂ ਚਾਰ ਭਰਤਾ। ਹੁਣ ਜਦੋਂ ਅਸੀਂ ਸਿਫਰਾਂ ਦਾ ਜੋੜ ਕਰਿਆ ਤਾਂ ਇਹਨਾਂ ਦਾ ਅਸੀਂ ਐਲਸੀਐਮ ਲੈ ਲਿਆ, ਦੋ ਨੂੰ ਟੇਢੀ ਗੁਣਾ ਕਰਤੀ, ਦੋ ਨੂੰ ਦੋ ਨਾਲ ਗੁਣਾ ਕਰਤੀ, ਤਿਰਛੀ ਗੁਣਾ ਕਰੀਏ ਤਾਂ ਦੋ ਨੂੰ ਉੱਪਰ ਦੋ ਗੁਣਾ ਦੋ ਜੋੜ ਹੋ ਗਿਆ ਜੀ। ਤਾਂ ਇੱਥੋਂ ਸਾਡੇ ਕੋਲ ਕਿੰਨੇ ਬਣ ਗਏ? ਚਾਰ ਬਟੇ ਚਾਰ। ਜੇ ਇਹਨਾਂ ਨੂੰ ਕੱਟ ਦਈਏ ਤਾਂ ਆਪਣੇ ਕੋਲ ਆ ਗਿਆ ਇੱਕ। ਇੱਥੇ ਵੀ ਐਸ ਦੇ ਨਾਲ ਘਟਾਓ ਐਸ ਦਾ ਗੁਣਾਂਕ ਚਾਰ ਆ ਵਾਲਾ, ਠੀਕ ਹੈ ਜੀ, ਬਟੇ ਇਹ ਘਟਾਓ ਘਟਾਓ ਜੋੜ ਬਟਾ ਕੱਟ ਕੇ ਸਾਡੇ ਕੋਲ ਇਹ ਵੀ ਬਰਾਬਰ ਇੱਕ ਆ ਗਿਆ। ਸਿਫਰਾਂ ਦਾ ਜੋੜ ਬਰਾਬਰ ਇਹ ਬਰਾਬਰ ਸਹੀ ਸਿੱਧ ਹੋ ਗਿਆ। ਇਸ ਤੋਂ ਬਾਅਦ ਅਸੀਂ ਸਿਫਰਾਂ ਦਾ ਗੁਣਨਫਲ, ਸਿਫਰਾਂ ਦਾ ਗੁਣਨਫਲ ਬਰਾਬਰ ਹੁੰਦਾ ਇੱਕ ਬਟੇ ਦੋ, ਸਿਫਰਾਂ ਸਾਡੇ ਕੋਲ ਇੱਕ ਬਟਾ ਦੋ ਗੁਣਾ ਇੱਕ ਬਟਾ ਦੋ ਬਰਾਬਰ ਸਾਡੇ ਕੋਲ ਕੀ ਹੁੰਦਾ ਜੀ? ਬਰਾਬਰ ਸਾਡੇ ਕੋਲ ਹੁੰਦਾ ਆਚਲ ਪਦ ਬਟੇ x ਦੀ ਘਾਤ ਦੋ ਦਾ ਗੁਣਾਂਕ। ਹੁਣ ਇੱਥੇ ਸਾਡੇ ਕੋਲ ਅਚਲ ਪਦ ਕੀ ਹੈ? ਇੱਕ, ਬਟੇ 'ਚ ਸਾਡੇ ਕੋਲ ਕੀ ਹੈ ਇੱਥੇ? X ਦੀ ਘਾਤ ਦੋ ਦਾ ਪਦ ਕੀ ਹੈ ਸਾਡੇ ਕੋਲ? ਚਾਰ। ਤਾਂ ਇੱਥੋਂ ਅਸੀਂ ਜਦੋਂ ਇਹਨਾਂ ਦੀ ਗੁਣਾ ਕੀਤੀ ਤਾਂ ਇੱਕ ਨੂੰ ਇੱਕ ਨਾਲ ਗੁਣਾ ਕੀਤੀ ਇੱਕ, ਦੋ ਨੂੰ ਦੋ ਨਾਲ ਗੁਣਾ ਕੀਤੀ ਚਾਰ। ਇੱਧਰੋਂ ਅਸੀਂ ਜਦੋਂ ਇਹਨਾਂ ਦੀ ਗੁਣਾ ਕੀਤੀ ਇੱਕ ਬਟੇ ਚਾਰ, ਇਹ ਵੀ ਸਾਡਾ ਕੀ ਆ ਗਿਆ? ਬਰਾਬਰ ਆ। ਇਹ ਸਾਡਾ ਹੋ ਗਿਆ ਦੂਸਰੇ ਸਵਾਲ ਦਾ ਉੱਤਰ। ਅਗਲਾ ਆ ਗਿਆ ਸਾਡਾ ਤੀਸਰਾ ਸਵਾਲ। ਤੀਸਰੇ ਸਵਾਲ ਦੇ ਵਿੱਚ ਸਾਨੂੰ ਦਿੱਤਾ ਬਹੁਪਦ ਕੀ ਆ? P X ਬਰਾਬਰ ਛੇ x ਦੀ ਘਾਤ ਦੋ ਘਟਾਓ ਤਿੰਨ ਘਟਾਓ ਸੱਤ x। ਪਹਿਲਾਂ ਇਹਨੂੰ ਆਪਾਂ ਸਹੀ ਕਰ ਲਈਏ, ਇਹਨੂੰ ਉਲਟਾ ਕੇ ਲਿਖ ਲਾਂਗੇ। ਉਲਟਾ ਕੇ ਲਿਖਾਂਗੇ ਛੇ x ਦੀ ਘਾਤ ਦੋ ਘਟਾਓ ਸੱਤ x, ਚੱਲ ਪਦ ਆ ਜਿਹੜਾ ਅਸੀਂ ਲਾ ਜਿਹੜਾ ਆ ਚੱਲ ਪਦ ਆ ਉਹ ਅਸੀਂ ਲਾਸਟ ਤੇ ਲੈ ਜਾਂਗੇ, ਘਟਾਓ ਤਿੰਨ। ਹੁਣ ਇੱਥੇ ਸਭ ਤੋਂ ਪਹਿਲਾਂ ਅਸੀਂ ਫਸਟ ਅਤੇ ਲਾਸਟ ਆ ਚੱਲ ਪਦ ਦੀ ਜੇ ਗੁਣਾ ਕਰੀਏ, ਛੇ x ਦੀ ਘਾਤ ਦੋ ਗੁਣਾ ਤਿੰਨ, ਤਾਂ ਸਾਡੇ ਕੋਲ ਕੀ ਬਣ ਗਿਆ? ਅਠਾਰਾਂ x ਦੀ ਘਾਤ ਦੋ ਬਣ ਗਿਆ ਜੀ, ਅਠਾਰਾਂ x ਦੀ ਘਾਤ ਦੋ। ਹੁਣ ਅਸੀਂ ਜਿਹੜਾ ਸੱਤ ਸਾਡੇ ਵਿਚਾਲੇ ਪਿਆ, ਸੱਤ x ਪਿਆ, ਉਹਨੂੰ ਅਸੀਂ ਦੋ ਭਾਗਾਂ ਦੇ ਵਿੱਚ ਤੋੜਨਾ ਹੈਗਾ ਵੀ ਜੇ ਗੁਣਾ ਕਰੀਏ ਤਾਂ ਅਠਾਰਾਂ ਬਣ ਜਾਣ, ਜੇ ਘਟਾਓ ਜਾਂ ਜੋੜ ਕਰੀਏ ਤਾਂ ਸਾਡੇ ਕੋਲੇ ਸੱਤ ਬਣ ਜਾਣ। ਹੁਣ ਅਠਾਰਾਂ ਕਿਵੇਂ ਬਣਨਗੇ? ਜੇ ਦੋ ਨੂੰ ਗੁਣਾ ਨੌ ਨਾਲ ਕਰ ਦਈਏ ਤਾਂ ਸਾਡੇ ਕੋਲੇ ਕਿੰਨੇ ਬਣ ਗਏ? ਅਠਾਰਾਂ। ਪਰ ਜੇ ਇਹਨਾਂ ਦਾ ਅਸੀਂ ਜੋੜ ਕਰੀਏ, ਕਿਉਂਕਿ ਦੋਨੇ ਜੋੜਦੇ, ਤਾਂ ਇਹ ਸਾਡੇ ਕੋਲੇ ਗਿਆਰਾਂ ਬਣ ਗਏ। ਜੇ ਹੁਣ ਅਸੀਂ ਦੋ ਗੁਣਾ ਘਟਾਓ ਨੌ ਲੈ ਲਈਏ ਤਾਂ ਇੱਥੇ ਘਟਾਓ ਦੇ ਬਣਨੇ ਚਾਹੀਦੇ ਆ, ਘਟਾਓ ਦੇ ਅਠਾਰਾਂ ਬਣ ਗਏ। ਜੇ ਹੁਣ ਦੋ ਇਹਨਾਂ ਦਾ ਜੋੜ ਕਰੀਏ ਤਾਂ ਘਟਾਓ ਦੇ ਸਾਡੇ ਕੋਲੇ ਸੱਤ ਬਣ ਗਏ। ਤਾਂ ਸਾਡੇ ਕੋਲੇ ਵੈਲਿਊ ਕਿਹੜੀ ਬਣੀ ਹੈ? ਸਾਡੇ ਕੋਲ ਦੋ ਨੰਬਰ ਜਿਹੜੇ ਸਾਨੂੰ ਚਾਹੀਦੇ ਸੀ ਸੱਤ ਦੇ, ਉਹ ਦੋ ਬਣ ਗਏ ਸਾਡੇ ਕੋਲੇ ਦੋ ਘਟਾਓ ਨੌ। ਤੋਂ ਅਸੀਂ ਇੱਥੇ ਲਿਖਣੇ ਹੈਗੇ ਆ ਜੀ ਛੇ x ਦੀ ਘਾਤ ਦੋ, ਸੱਤ ਨੂੰ ਅਸੀਂ ਦੋ ਭਾਗਾਂ ਦੇ ਵਿੱਚ ਤੋੜਤਾ ਤੋੜਤਾ ਤਾਂ ਉਹ ਸਾਡੇ ਕੋਲੇ ਬਣ ਗਏ ਦੋ ਨੌ x ਜੋੜ ਦੋ x ਘਟਾਓ ਤਿੰਨ। ਇਹ ਅਸੀਂ ਸੱਤ ਨੂੰ ਦੋ ਭਾਗਾਂ ਦੇ ਵਿੱਚ ਜੋੜ ਕੇ ਇਹ ਲਿਆਂਦਾ ਵੀ ਜੇ ਇਹਨਾਂ ਦੀ ਗੁਣਾ ਕਰੀਏ ਤਾਂ ਇਹ ਅਠਾਰਾਂ ਘਟਾਓ x ਦੀ ਘਾਤ ਦੋ ਬਣ ਜਾਣ, ਜੇ ਇਹਨਾਂ ਦਾ ਜੋੜ ਕਰੀਏ ਤਾਂ ਘਟਾਓ ਦੇ ਸਾਡੇ ਕੋਲੇ ਸੱਤ x ਬਚ ਜਾਣ। ਇਹਦੇ ਵਿੱਚੋਂ ਤਿੰਨ x ਅਸੀਂ ਬਾਹਰ ਕੱਢ ਲਿਆ, ਤਿੰਨ ਕੱਢ ਲਿਆ ਬਾਹਰ ਤਾਂ ਤਿੰਨ x। ਜਦੋਂ ਅਸੀਂ ਇਸ ਤਿੰਨ x ਬਾਹਰ ਕੱਢ ਲਿਆ ਤਾਂ ਇੱਥੇ ਕੀ ਰਹਿ ਗਿਆ ਜੀ? ਦੋ x, ਦੋ x। ਜਦੋਂ ਅਸੀਂ ਹੁਣ ਇਹਨੂੰ ਗੁਣਾ ਕਰਾਂਗੇ ਇਹ ਕਿੰਨੇ ਬਣ ਜਾਣਗੇ? ਛੇ x ਦੀ ਘਾਤ ਦੋ ਘਟਾਓ, ਇਹਦੇ ਵਿੱਚੋਂ ਅਸੀਂ ਤਿੰਨ ਪਹਿਲੀ ਬਾਹਰ ਕੱਢ ਲਿਆ ਤੇ ਇੱਥੇ ਰਹਿ ਕੀ ਗਿਆ? ਇਕੱਲਾ ਤਿੰਨ, ਕਿਉਂਕਿ ਤਿੰਨ x ਬਾਹਰ ਕੱਢ ਲਿਆ ਤੇ ਇੱਥੇ ਕੀ ਇਕੱਲਾ ਰਹਿ ਗਿਆ? ਤਿੰਨ, ਤਿੰਨ ਦਾ ਤਿੰਨ ਲਿਖ ਲਿਆ। ਅਗਲਾ ਜੋੜ, ਇੱਥੇ ਸਾਡੇ ਕੋਲ ਰਹਿ ਗਿਆ ਇੱਕ, ਇੱਥੇ ਰਹਿ ਗਿਆ ਜੋੜ ਇੱਕ, ਤਾਂ ਇਹ ਸਾਡੇ ਕੋਲ ਬਣ ਗਿਆ ਦੋ x ਦੀ ਘਾਤ ਦੋ। ਇੱਥੋਂ ਅਸੀਂ ਇੱਕੋ ਹੀ ਬਾਹਰ ਕੱਢ ਲਿਆ ਬਸ। ਇੱਥੇ ਹੁਣ ਦੋਨਾਂ ਦੇ ਵਿੱਚੋਂ ਅਸੀਂ ਜਦੋਂ ਦੋ x ਘਟਾਓ ਤਿੰਨ, ਦੋ x ਘਟਾਓ ਤਿੰਨ ਬਾਹਰ ਕੱਢ ਲਿਆ, ਇਹ ਸਾਡਾ ਸਾਂਝਾ ਹੋ ਗਿਆ ਦੋ x ਘਟਾਓ ਤਿੰਨ, ਤਾਂ ਸਾਡੇ ਕੋਲੇ ਬਚ ਕੀ ਗਿਆ? ਇੱਧਰੋਂ ਰਹਿ ਗਿਆ ਸਾਡੇ ਕੋਲੇ ਤਿੰਨ x, ਤਾਂ ਇੱਥੋਂ ਬਚ ਗਿਆ ਸਾਡੇ ਕੋਲੇ ਜੋੜ ਇੱਕ। ਸਿਫਰਾਂ ਜਿਹਦੀਆਂ ਪਤਾ ਕਰਨੀਆਂ ਹੋਣ ਤਾਂ ਅਸੀਂ ਕਿਵੇਂ ਪਤਾ ਕਰਾਂਗੇ? ਦੋ x ਘਟਾਓ ਤਿੰਨ ਬਰਾਬਰ ਜ਼ੀਰੋ ਰੱਖ ਲਿਆ ਜਾਂ ਤਿੰਨ x ਜੋੜ ਇੱਕ ਬਰਾਬਰ ਜ਼ੀਰੋ ਤੇ ਰੱਖ ਲਈ। ਹੁਣ ਦੋ x ਤਾਂ ਜਦੋਂ ਜ਼ੀਰੋ ਤੋਂ ਖੱਬੇ ਸੱਜੇ ਲੈ ਕੇ ਗਏ ਤਿੰਨ ਨੂੰ ਚੱਕ ਕੇ ਤਾਂ ਇਹ ਜੋੜ ਦੇ ਤਿੰਨ ਬਣ ਗਏ।
x ਬਰਾਬਰ ਇਹ ਬਟੇ 'ਚ ਵਗ ਗਿਆ ਤਿੰਨ ਦੇ, ਤਿੰਨ ਬਟੇ ਦੋ, ਜਾਂ ਤਿੰਨ x ਜਦੋਂ ਇਹ ਉਧਰ ਜਾ ਕੇ ਇੱਕ ਸੀ ਜਿਹੜਾ ਘਟਾਓ ਦਾ ਘਟਾਓ ਇੱਕ, ਜਾਂ x ਕੱਲਾ x ਇੱਧਰ ਰਹਿ ਗਿਆ ਤਾਂ ਘਟਾਓ ਇੱਕ ਬਟੇ ਤਿੰਨ। ਦਿੱਤੇ ਹੋ ਬਹੁਪਦ ਯਾਨੀ ਕਿ ਪੀ x ਬਰਾਬਰ ਛੇ ਐਕਸ ਦੋ ਘਟਾਓ ਸੱਤ ਐਕਸ ਘਟਾਓ ਤਿੰਨ ਦੀਆਂ ਸਿਫਰਾਂ ਬਰਾਬਰ ਸਾਡੇ ਕੋਲ ਇੱਕ ਤਾਂ ਆ ਗਈ ਤਿੰਨ ਬਟੇ ਦੋ ਅਤੇ ਘਟਾਓ ਇੱਕ ਬਟੇ ਤਿੰਨ। ਠੀਕ ਹੈ, ਇਹ ਆ ਗਈਆਂ ਸਾਡੀਆਂ ਸਿਫਰਾਂ ਜੀ। ਇੱਥੋਂ ਤੱਕ ਸਾਰਿਆਂ ਨੂੰ ਪਤਾ ਲੱਗ ਗਿਆ। ਸਭ ਤੋਂ ਪਹਿਲਾਂ ਅਸੀਂ ਕੀ ਕੀਤਾ ਜੀ? ਪਹਿਲਾਂ ਅਸੀਂ ਛੇ ਅਤੇ ਤਿੰਨ ਦੀ ਗੁਣਾ ਕਰਕੇ ਦੇਖੀ ਤਾਂ ਸਾਡੇ ਕੋਲ ਆ ਗਿਆ ਘਟਾਓ ਅਠਾਰਾਂ ਐਕਸ ਦੀ ਘਾਤ ਦੋ। ਠੀਕ ਆ, ਫਿਰ ਅਸੀਂ ਕੀ ਕੀਤਾ? ਸੱਤ ਨੂੰ ਦੋ ਭਾਗਾਂ ਦੇ ਵਿੱਚ ਤੋੜ ਲਿਆ। ਦੋ ਕੁ ਭਾਗਾਂ ਦੇ ਵਿੱਚ ਤੋੜ ਕੇ ਵੀ ਜੇ ਅਸੀਂ ਉਹਨਾਂ ਦੀ ਗੁਣਾ ਕਰੀਏ ਤਾਂ ਸਾਡੇ ਕੋਲ ਅਠਾਰਾਂ ਐਕਸ ਦੀ ਘਾਤ ਦੋ ਬਣ ਜਾਏ, ਜੇ ਉਹਨਾਂ ਦੀ ਜੋੜ ਕਰੀਏ ਤਾਂ ਸਾਡੇ ਕੋਲ ਬਣ ਜਾਣ ਸੱਤ ਐਕਸ। ਤਾਂ ਅਸੀਂ ਉਹਨੂੰ ਦੋ ਭਾਗਾਂ ਦੇ ਵਿੱਚ ਜੋੜ ਕੇ ਨੌ ਘਟਾਓ ਐਕਸ ਦੇ ਜੋੜ ਦੇ ਦੋ ਐਕਸ ਦੇ ਅਸੀਂ ਟੋਟੇ ਬਣਾ ਲਏ। ਫਿਰ ਅਸੀਂ ਇੱਥੇ ਤਿੰਨ ਐਕਸ ਸੀ ਜਿਹੜਾ ਇਹਦੇ ਵਿੱਚੋਂ ਸਾਂਝਾ ਕੱਢ ਲਿਆ ਤੇ ਇੱਥੇ ਰਹਿ ਗਿਆ ਦੋ ਐਕਸ ਅੰਦਰ ਰਹਿ ਗਿਆ, ਇਹਦੇ ਵਿੱਚੋਂ ਤਿੰਨ ਐਕਸ ਬਾਹਰ ਚਲਾ ਗਿਆ, ਇੱਥੇ ਇਕੱਲਾ ਤਿੰਨ ਰਹਿ ਗਿਆ। ਇੱਥੋਂ ਜਦੋਂ ਅਸੀਂ ਸਾਂਝਾ ਕੀ ਕੱਢਿਆ, ਇਹਦੇ ਵਿੱਚੋਂ ਸਾਂਝਾ ਕੁਛ ਨਹੀਂ, ਇਹਦੇ ਵਿੱਚੋਂ ਸਿਰਫ ਇੱਕ ਸਾਂਝਾ ਸੀ ਜਿਹੜਾ ਉਹ ਇੱਥੇ ਨਿਕਲਿਆ। ਤਾਂ ਇਹ ਸਾਡੇ ਇਹਨਾਂ ਦੇ ਵਿੱਚੋਂ ਫਿਰ ਅਸੀਂ ਦੋ ਐਕਸ ਘਟਾਓ ਤਿੰਨ ਇਹ ਅਸੀਂ ਸਾਂਝਾ ਕੱਢ ਲਿਆ, ਸਾਡੇ ਕੋਲ ਬਚ ਕੇ ਗਿਆ ਤਿੰਨ ਐਕਸ ਜੋੜ ਇਕੱਲਾ ਇੱਕ। ਤਾਂ ਇਹਨੂੰ ਅਸੀਂ ਬਰਾਬਰ ਰੱਖ ਕੇ ਅਸੀਂ ਸਿਫਰਾਂ ਸਾਡੀਆਂ ਲੱਭ ਲਈਆਂ, ਇਹ ਸਾਡੀਆਂ ਆਈਆਂ ਸਿਫਰਾਂ। ਹੁਣ ਅਸੀਂ ਸਿਫਰਾਂ ਦੀ ਜਾਂਚ ਕਰ ਹੁਣ ਅਸੀਂ ਕਰਨੀ ਆ ਜਾਂਚ, ਜਿਹਦੇ ਵਿੱਚ ਸਾਨੂੰ ਲਿਖਿਆ ਵੀ ਇਹਦੀ ਸੰਬੰਧਾਂ ਦੀ ਜਾਂਚ ਕਰੋ। ਤਾਂ ਸਭ ਤੋਂ ਪਹਿਲਾਂ ਅਸੀਂ ਲਿਖ ਦਿੰਦੇ ਹਾਂ ਸਿਫਰਾਂ ਦਾ ਜੋੜ, ਸਿਫਰਾਂ ਦਾ ਜੋੜ ਬਰਾਬਰ ਦਿੱਤੀਆਂ ਗਈਆਂ ਸਿਫਰਾਂ। ਸਿਫਰਾਂ ਕਿਹੜੀਆਂ ਕਿਹੜੀਆਂ ਸਾਨੂੰ ਸਾਨੂੰ ਦਿੱਤੀਆਂ ਹੋਈਆਂ? ਸਿਫਰਾਂ ਸਾਨੂੰ ਦਿੱਤੀਆਂ ਤਿੰਨ ਬਟੇ ਦੋ, ਠੀਕ ਹੈ ਜੀ, ਜੋੜ ਘਟਾਓ ਇੱਕ ਬਟੇ ਤਿੰਨ ਤੇ ਬਰਾਬਰ ਕਾਹਦੇ ਹੁੰਦੀ ਹੈ ਇਹ? ਬਰਾਬਰ ਅਸੀਂ ਮੁੱਲ ਭਰ ਦਿੰਦੇ ਹਾਂ ਘਟਾਓ x ਦਾ ਗੁਣਾਕ ਬਟੇ x ਦੀ ਘਾਤ ਦੋ ਦਾ ਗੁਣਾਕ। ਠੀਕ ਹੈ ਜੀ। ਹੁਣ ਸਿਫਰਾਂ ਸਾਡੇ ਕੋਲ ਕੀ ਆ ਗਈਆਂ? ਤਿੰਨ ਬਟੇ ਦੋ। ਇੱਥੋਂ ਜਦੋਂ ਇਹ ਵਾਲਾ ਮਾਈਨਸ ਜੀ ਇੱਕ ਮਾਈਨਸ, ਇਹ ਮਾਈਨਸ ਦੇ ਬਦਲ ਜੂ ਜਿਹੜਾ ਇਹ ਵਾਲਾ ਜੋੜ ਆ, ਤਾਂ ਘਟਾਓ ਇੱਕ ਬਟਾ ਤਿੰਨ ਬਰਾਬਰ, ਹੁਣ ਘਟਾਓ ਤਾਂ ਘਟਾਓ ਹੈਗੀ ਆ, ਉਸ ਤੋਂ ਬਾਅਦ x ਦਾ ਗੁਣਾਕ ਸਾਡੇ ਕੋਲੇ ਕੀ ਹੈ ਜੀ? X ਦਾ ਗੁਣਾਕ ਸਾਡੇ ਕੋਲ ਹੈਗਾ ਘਟਾਓ ਸੱਤ, ਤਾਂ ਉਹ ਅਸੀਂ ਇੱਥੇ ਭਰ ਦੇਣਾ ਘਟਾਓ ਸੱਤ ਬਟੇ ਦੇ ਵਿੱਚ x ਦੀ ਘਾਤ ਦੋ ਦਾ ਗੁਣਾਕ ਕੀ ਹੈ ਜੀ? ਉਹ ਹੈਗਾ ਸਾਡਾ ਛੇ, ਉਹ ਅਸੀਂ ਇੱਥੇ ਭਰ ਦੇਣਾ ਹੈਗਾ। ਸਭ ਤੋਂ ਪਹਿਲਾਂ ਅਸੀਂ ਇਹਨੂੰ ਸੋਲਵ ਕਰਨਾ ਹੈਗਾ। ਇਹਨੂੰ ਸੋਲਵ ਕਰਨ ਦੇ ਲਈ ਸਾਡੇ ਕੋਲ ਹੈਗਾ ਤਿੰਨ ਬਟੇ ਦੋ ਘਟਾਓ ਇੱਕ ਬਟਾ ਤਿੰਨ ਬਰਾਬਰ ਸਾਡੇ ਕੋਲ ਹੈਗਾ ਘਟਾਓ ਘਟਾਓ ਸੱਤ ਬਟਾ ਛੇ, ਕਿਉਂਕਿ ਇਹ ਘਟਾਓ ਘਟਾਓ ਸੱਤ। ਠੀਕ ਆ, ਇੱਥੇ ਉਹਨੂੰ ਸੋਲਵ ਕਰਿਆ ਨੂੰ ਟੇਢੀ ਗੁਣਾ ਕਰ ਲਈ ਅਸੀਂ ਇੱਦਾਂ, ਥੱਲੇ ਹਰਾਂ ਦੀ ਹਰਾਂ ਨਾਲ ਗੁਣਾ ਕੀਤੀ, ਦੋ ਨੂੰ ਤਿੰਨ ਨਾਲ ਗੁਣਾ ਕਰੀ, ਤਿੰਨ ਨੂੰ ਉੱਪਰੋਂ ਗੁਣਾ ਕਰੀ, ਤਿੰਨ ਗੁਣਾ ਤਿੰਨ ਘਟਾਓ ਇੱਕ ਗੁਣਾ ਦੋ ਬਰਾਬਰ ਸਾਡੇ ਕੋਲ ਸੱਤ ਬਟੇ ਛੇ। ਇੱਥੋਂ ਅਸੀਂ ਕੀ ਕਰਿਆ? ਇਹ ਛੇ ਅਸੀਂ ਇਹਨਾਂ ਨੂੰ ਸੋਲਵ ਕਰਕੇ ਲਿਆਂਦਾ, ਇਹ ਜਿਹੜਾ ਆਹ ਵਾਲਾ ਇਹ ਅਸੀਂ ਇਹਨੂੰ ਸੋਲਵ ਕਰਕੇ ਲਿਆ, ਇੱਧਰਲਾ ਅਸੀਂ ਪਾਸਾ ਸੋਲਵ ਕਰ ਰਹੇ ਹਾਂ। ਤੀਓ ਤੀਓ ਨੌ ਘਟਾਓ ਦੋ ਨੂੰ ਇੱਕ ਨਾਲ ਗੁਣਾ ਕੀਤੀ ਘਟਾਓ ਦੋ।
ਥੱਲੇ ਗੁਣਾ ਕੀਤੀ ਛੇ, ਨੌ ਦੇ ਵਿੱਚ ਦੋ ਘਟਾ ਤੇ ਸੱਤ ਬਟਾ ਛੇ, ਤਾਂ ਸਾਡਾ ਹੈ ਸਹੀ। ਸਿਫਰਾਂ ਦਾ ਗੁਣਨਫਲ, ਗੁਣਨਫਲ ਗੁਣਨਫਲ ਬਰਾਬਰ ਆਪਾਂ ਲਿਖਦੇ ਹੁੰਦੇ ਹਾਂ, ਸਿਫਰਾਂ ਸਾਡੇ ਕੋਲ ਹੈਗੀਆਂ ਤਿੰਨ ਬਟਾ ਦੋ ਗੁਣਾ ਘਟਾਓ ਇੱਕ ਬਟਾ ਦੋ ਬਰਾਬਰ ਕਾਹਦੇ ਰੱਖਦੇ ਹਾਂ ਆਪਾਂ? ਬਰਾਬਰ ਰੱਖਦੇ ਹਾਂ ਆ ਚੱਲ ਪਦ ਬਟੇ x ਦੀ ਘਾਤ ਦੋ ਦਾ ਗੁਣਾਕ। ਹੁਣ ਸਾਡੇ ਕੋਲੇ ਇੱਥੇ ਇਹਨਾਂ ਨੂੰ ਗੁਣਾ ਕਰ ਲਾਂਗੇ, ਤਿੰਨ ਨੂੰ ਘਟਾਓ ਤਿੰਨ ਆ ਗਏ, ਥੱਲੇ ਇਹਨਾਂ ਨੂੰ ਦੋਨਾਂ ਨੂੰ ਗੁਣਾ ਕੀਤੀ ਇੱਥੇ ਤਿੰਨ, ਤਿੰਨ ਬਟੇ ਦੋ ਗੁਣਾ ਕੀਤੀ ਤਾਂ ਛੇ ਬਰਾਬਰ। ਇੱਥੇ ਚੱਲ ਪਦ ਸਾਡੇ ਕੋਲੇ ਕੀ ਹੈ ਜੀ? ਚੱਲ ਪਦ ਸਾਡੇ ਕੋਲੇ ਹੈਗੇ ਆ ਘਟਾਓ ਤਿੰਨ, ਤੇ x ਦਾ ਗੁਣਾਕ ਸਾਡੇ ਕੋਲੇ ਕੀ ਹੈ? ਛੇ। ਤੇ ਇੱਧਰ ਦੇਖੋ ਹੁਣ ਬਰਾਬਰ ਆਉਂਦਾ, ਇਹਨੂੰ ਜੇ ਆਪਾਂ ਕੱਟ ਵੀ ਦਈਏ ਇੱਕ ਬਟੇ ਦੋ, ਇੱਧਰ ਵੀ ਇੱਕ ਬਟੇ ਘਟਾਓ ਇੱਕ ਬਟੇ ਦੋ, ਤਾਂ ਇਹ ਹੋਊਗੀ ਸਾਡੀ ਸਿਫਰਾਂ ਅਤੇ ਗੁਣਾਕਾਂ ਗੁਣਾਕ ਦੇ ਵਿਚਕਾਰ ਸੰਬੰਧਾਂ ਦੀ ਸੰਬੰਧਾਂ ਦੀ ਸੱਚਾਈ ਦੀ ਜਾਂਚ। ਇਹ ਸਾਡੀ ਸੱਚਾਈ ਦੀ ਜਾਂਚ ਹੋ ਗਈ ਇੱਥੇ। ਇਹ ਸਾਡਾ ਹੋ ਗਿਆ ਤੀਸਰਾ ਸਵਾਲ। ਅਗਲਾ ਆ ਗਿਆ ਸਾਡਾ ਚੌਥਾ ਸਵਾਲ। ਅਗਲਾ ਸਵਾਲ ਆ ਸਾਡਾ ਚੌਥਾ ਸਵਾਲ, ਜਿਹਦੇ ਵਿੱਚ ਦਿੱਤਾ ਹੋਇਆ ਬਹੁਪਦ ਪੀ ਯੂ ਬਰਾਬਰ ਸਾਡੇ ਕੋਲ ਹੈ ਚਾਰ ਯੂ ਦੀ ਘਾਤ ਦੋ ਪਲੱਸ ਅੱਠ। ਇੱਥੇ ਹੁਣ ਸਾਡੇ ਕੋਲੇ ਅੱਠ ਯੂ, ਤਾਂ ਇਹਦੇ ਵਿੱਚ ਸਾਡੇ ਕੋਲੇ ਅਚਲ ਪਦ ਆ ਜਿਹੜਾ ਉਹ ਨਹੀਂ ਹੈਗਾ, ਤਾਂ ਇੱਥੇ ਅਸੀਂ ਇਹਨਾਂ ਦੀ ਕੀ ਕਰਨੇ ਆ, ਚਾਰ ਯੂ ਅਤੇ ਅੱਠ ਯੂ ਦੇ ਅਸੀਂ ਗੁਣਖੰਡ ਬਣਾਉਣੇ ਆ। ਇਹਦੇ ਵਿੱਚੋਂ ਅਸੀਂ ਸਭ ਤੋਂ ਪਹਿਲਾਂ ਚਾਰ ਯੂ ਦੇ ਵਿੱਚੋਂ ਚਾਰ ਯੂ, ਯੂ ਦੀ ਘਾਤ ਦੋ ਦੇ ਵਿੱਚੋਂ ਚਾਰ ਯੂ ਬਾਹਰ ਕੱਢ ਲਿਆ, ਅੰਦਰ ਰਹਿ ਗਿਆ ਸਾਡੇ ਕੋਲ ਇਕੱਲਾ ਯੂ। ਤੇ ਇੱਥੋਂ ਅਸੀਂ ਯੂ ਜਦੋਂ ਬਾਹਰ ਕੱਢ ਲਿਆ ਇਕੱਲਾ, ਤਾਂ ਇਹਦੇ ਵਿੱਚ ਸਾਡੇ ਕੋਲ ਕੀ ਰਹਿ ਗਿਆ? ਇਕੱਲਾ ਪਲੱਸ ਦੇ ਦੋ ਰਹਿ ਗਏ। ਤਾਂ ਸਾਡੇ ਕੋਲ ਸਿਫਰਾਂ ਕਿਹੜੀਆਂ ਕਿਹੜੀਆਂ ਬਣੀਆਂ? ਇੱਕ ਤਾਂ ਬਣ ਗਈ ਸੀ ਚਾਰ ਯੂ ਬਰਾਬਰ ਜ਼ੀਰੋ ਰੱਖ ਲਓ, ਜਾਂ ਯੂ ਜੋੜ ਦੋ ਬਰਾਬਰ ਜ਼ੀਰੋ ਰੱਖ ਲਓ। ਜਦੋਂ ਆਪਾਂ ਯੂ ਨੂੰ ਜ਼ੀਰੋ ਦੇ ਬਰਾਬਰ ਹੈ ਤਾਂ ਇਹਦੇ ਯੂ ਜ਼ੀਰੋ ਬਟੇ ਚਾਰ ਹੋ ਜੂ, ਤਾਂ ਸਾਡੇ ਕੋਲੇ ਯੂ ਦੀ ਵੈਲਿਊ ਹੈਗੀ ਜ਼ੀਰੋ, ਜਾਂ ਇੱਧਰੋਂ ਸਾਡੇ ਕੋਲੇ ਆ ਗਈ you plus ਦੋ ਬਰਾਬਰ ਜ਼ੀਰੋ ਰੱਖਿਆ ਤਾਂ ਯੂ ਇਹ ਦੋ ਘਟਾਓ ਉਧਰ ਜਾ ਕੇ ਘਟਾਓ ਦੇ ਦੋ। ਤਾਂ ਹੁਣ ਸਾਡੇ ਕੋਲ ਦਿੱਤੇ ਹੋਏ ਬਹੁਪਦ ਚਾਰ ਯੂ ਦੀ ਘਾਤ ਦੋ ਪਲੱਸ ਅੱਠ ਯੂ ਦੀਆਂ ਸਿਫਰਾਂ ਬਰਾਬਰ ਸਾਡੇ ਕੋਲ ਕੀ ਆ ਗਈਆਂ? ਸਿਫਰਾਂ ਸਾਡੇ ਕੋਲ ਇੱਕ ਤਾਂ ਆ ਗਈ ਜ਼ੀਰੋ ਅਤੇ ਇੱਕ ਆ ਗਈ ਘਟਾਓ ਦੋ। ਇਹ ਸਾਡਾ ਹੋ ਗਿਆ ਪਹਿਲਾ ਆਨਸਰ, ਸਿਫਰਾਂ ਪਤਾ ਕਰਨੀ। ਫਿਰ ਦੂਸਰਾ ਹੋ ਗਿਆ ਸੰਬੰਧਾਂ ਦੀ ਜਾਂਚ ਕਰਨੀ। ਜਾਂਚ ਜਾਂਚ ਦੇ ਵਿੱਚ ਅਸੀਂ ਲਿਖਿਆ ਸਿਫਰਾਂ ਦਾ ਜੋੜ, ਜੋੜ ਬਰਾਬਰ ਹੁੰਦਾ ਪਹਿਲਾਂ ਸਿਫਰਾਂ ਦੋ ਪਲੱਸ ਘਟਾਓ ਦੋ ਬਰਾਬਰ ਕਾਹਦੇ ਹੁੰਦੀਆਂ? ਘਟਾਓ x ਦਾ ਗੁਣਾਕ, ਠੀਕ ਹੈ ਜੀ, ਬਟੇ x ਦੀ ਘਾਤ ਦੋ ਦਾ ਗੁਣਾਕ। ਇੱਥੇ ਹੁਣ ਸਾਡੇ ਕੋਲ ਸਿਫਰ ਦਾ ਪਹਿਲਾਂ ਜ਼ੀਰੋ ਪਲੱਸ ਜ਼ੀਰੋ ਭਰਤਾ ਬਰਾਬਰ x ਦਾ ਗੁਣਾਕ ਕੀ ਹੈ ਸਾਡੇ ਕੋਲ? ਹੁਣ x ਦਾ ਗੁਣਾਕ ਸਾਡੇ ਕੋਲ ਹੈਗਾ ਅੱਠ, ਉਹਦੀ ਵੈਲਿਊ ਘਟਾਓ ਇੱਥੇ ਅੱਠ ਭਰਤੀ। x ਦੀ ਘਾਤ ਦੋ ਦਾ ਗੁਣਾਕ ਕੀ ਹੈ ਸਾਡੇ ਕੋਲ? ਚਾਰ, ਉਹ ਅਸੀਂ ਇੱਥੋਂ ਚਾਰ ਭਰਤਾ। ਤਾਂ ਇੱਥੇ ਵੈਲਿਊ ਸਾਡੇ ਕੋਲ ਕੀ ਆ ਗਈ? ਜ਼ੀਰੋ ਕੱਟੀ ਘਟਾਓ ਬਣ ਗਈ ਤਾਂ ਘਟਾਓ ਦੇ ਦੋ ਆ ਗਏ, ਠੀਕ ਹੈ। ਇੱਧਰੋਂ ਹੁਣ ਘਟਾਓ ਅੱਠ ਬਟੇ ਚਾਰ, ਇਹਨੂੰ ਜਦੋਂ ਕੱਟਤਾ ਤਾਂ ਇਹ ਚਾਰ ਨੂੰ ਦੋ ਦੇ ਪੜੇ ਤੇ ਚਾਰ ਨੂੰ ਪੱਟਿਆ ਗਿਆ ਤਾਂ ਸਾਡੇ ਘਟਾਓ ਦੇ ਦੋ, ਤਾਂ ਇੱਧਰ ਵੀ ਸਾਡੇ ਕੋਲ ਦੋ ਆ ਗਿਆ ਤੇ ਦੋ ਆ ਗਿਆ। ਇਹ ਹੋ ਗਈ ਸਾਡੀ ਪਹਿਲੀ ਜਾਂਚ। ਦੂਸਰੀ ਦੇ ਵਿੱਚ ਸਿਫਰਾਂ ਦੇ ਸਿਫਰਾਂ ਦਾ ਗੁਣਫਲ। ਗੁਣਫਲ ਗੁਣਫਲ ਦੇ ਵਿੱਚ ਅਸੀਂ ਪਹਿਲਾਂ ਲਿਖਦੇ ਹਾਂ ਸਿਫਰਾਂ ਦਾ ਗੁਣਾ, ਜ਼ੀਰੋ ਗੁਣਾ ਘਟਾਓ ਦੋ ਬਰਾਬਰ ਅਚਲ। ਅਚਲ ਸਾਡੇ ਕੋਲ ਕੀ ਆ? ਅਚਲ ਪਦ ਸਾਡੇ ਕੋਲ ਕੁਛ ਵੀ ਨਹੀਂ ਹੈਗਾ। ਅਚਲ ਪਦ ਸਾਡੇ ਕੋਲ, ਤਾਂ ਉਹਦੀ ਵੈਲਿਊ ਸਾਡੇ ਕੋਲ ਜ਼ੀਰੋ ਆ, ਤਾਂ ਉਹ ਅਸੀਂ ਇੱਥੇ ਜ਼ੀਰੋ ਭਰ ਦਾਂਗੇ। ਤਾਂ x ਦਾ ਗੁਣਾਂਕ ਹੁਣ ਸਾਡੇ ਕੋਲ ਕੀ ਆ? ਚਾਰ। ਤਾਂ ਇੱਥੇ ਜਦੋਂ ਅਸੀਂ ਗੁਣਾ ਕਰਾਂਗੇ, ਇਹ ਵੀ ਜ਼ੀਰੋ ਆ ਗਿਆ, ਇੱਧਰ ਵੀ ਬਰਾਬਰ ਜ਼ੀਰੋ ਦੇ ਆ ਗਿਆ। ਇਹ ਹੋ ਗਈ ਹੁਣ ਸਿਫਰਾਂ ਅਤੇ ਗੁਣਾਂਕਾਂ ਦੇ ਵਿਚਕਾਰ ਸੰਬੰਧਾਂ ਦੀ ਸੱਚਾਈ ਦੀ ਜਾਂਚ। ਇਹ ਸਾਡਾ ਹੋ ਗਿਆ ਚੌਥਾ ਸਵਾਲ।